ਅਮਨ, ਵੇਖ ਕਿੰਨੀ ਸੋਹਣੀ ਲੱਗਣ ਡਈ ਤੂੰ ਅੱਜ ਹਨਾ, ਕਿੰਨਾ ਰੂਪ ਚੜਿਆ ਤੈਨੂੰ, ਵੇਖ ਕਿੰਨੀ ਸੋਹਣੀ ਲੱਗਦੀ ਪਈ ਆ।
ਦੀਦੀ, ਮੈਨੂੰ ਤੇ ਟੈਨਸ਼ਨ ਹੀ ਹੋਈ ਜਾਂਦੀ ਆ।
ਟੈਨਸ਼ਨ ਕਾਹਦੀ ਹੁਣ, ਤੈਨੂੰ ਦੱਸ ਮੈਨੂੰ।
ਤੇ ਹੋਰ ਕੀ ਦੀਦੀ, ਪਹਿਲਾਂ ਜਿੱਥੇ ਮੇਰਾ ਰਿਸ਼ਤਾ ਹੋਇਆ ਸੀ, ਕਿੰਨੇ ਸੌਖੇ ਘਰ ਦੇ ਸੀਗੇ ਉਹ, ਕਿੱਥੇ ਮੈਂ ਐਸ਼ ਕਰਨੀ ਸੀਗੀ।
ਹਾਏ, ਤੇ ਫੇਰ ਕੀ? ਮੇਰੀ ਗੱਲ ਸੁਣ, ਹੁਣ ਤਾਂ ਸਭ ਕੁਝ ਠੀਕ ਹੋ ਗਿਆ ਵਾ। ਕੀ ਗੱਲ, ਹੁਣ ਸਹੁਰੇ ਜਿਹੜੇ ਚੰਗੇ ਨਹੀਂ ਆ?
ਤੇ ਦੀਦੀ, ਉਹਨਾਂ ਦਾ ਘਰ-ਬਾਰ ਤੇ ਏਦਾਂ ਦਾ ਹੀ ਆ। ਉਹਨਾਂ ਨੇ ਤਾਂ ਪਹਿਲਾਂ ਵੀ ਰਿਸ਼ਤਾ ਭੇਜਿਆ ਸੀ ਮੇਰਾ, ਉਦੋਂ ਡੈਡੀ ਨੇ ਮਨਾ ਕਰਤਾ ਸੀ ਘਰ ਦੇਖ ਕੇ ਵੀ ਨਹੀਂ, ਆਪਾਂ ਨੀ ਕਰਨਾ। ਤੇ ਘਰ-ਬਾਰ ਨੀ ਚੰਗਾ ਹੈਗਾ ਉਹਨਾਂ ਦਾ।
ਕਿਉਂ ਮਨਾ? ਅੱਛਾ।
ਤੇ ਹੁਣ ਤੇ ਥੁੱਕ ਕੇ ਚੱਟਣ ਵਾਲੀ ਗੱਲ ਹੋ ਗਈ।
ਉਹ ਨਹੀਂ ਤੋਕੇ।
ਹੁਣ ਹੋਰ ਕੋਈ ਡੈਡੀ ਨੂੰ ਮਿਲਿਆ ਨੀ ਤੇ ਡੈਡੀ ਹੁਣ ਮੈਨੂੰ ਉੱਥੇ ਤੋਰਨ ਲੱਗੇ ਆ।
ਚੱਲ ਕੋਈ ਨਹੀਂ ਅਮਨ, ਸਭ ਕੁਝ ਵਧੀਆ ਹੋ ਜਾਣਾ ਵਾ। ਤੂੰ ਇੰਨੀ ਟੈਨਸ਼ਨ ਕਿਉਂ ਲੈਨੀ ਆ? ਤੈਨੂੰ ਮੈਂ ਹੁਣ ਵੀ ਕਹਿੰਦੀ ਤੂੰ ਰੋਇਆ ਨਾ ਕਰ, ਤੂੰ ਫੇਰ ਰੋਣ ਲੱਗ ਪਈ ਆ। ਉਦੋਂ ਦਾ ਵੇਖ ਤੂੰ ਮੂੰਹ ਕਿੱਦਾਂ ਦਾ ਬਣਾ ਲਿਆ ਵਾ।
ਮੈਨੂੰ ਤੇ ਟੈਨਸ਼ਨ ਹੁੰਦੀ ਆ ਦੀਦੀ, ਜੇ ਮੰਨ ਲਓ ਵਿਆਹ ਤੋਂ ਬਾਅਦ ਚ ਕੱਲ ਕੋਈ ਗੱਲਬਾਤ ਹੋ ਗਈ ਨਾ, ਤੇ ਉਹਨਾਂ ਨੇ ਫਿਰ ਮੈਨੂੰ ਹੀ ਕਹਿਣਾ ਆ ਕਿ ਆਪਾਂ ਕਿਹੜਾ ਤੇਰਾ ਮੰਗਿਆ ਸੀ, ਤੇਰੇ ਹੀ ਪਿਓ ਨੇ ਕੀਤਾ।
ਉਹ ਨਹੀਂ ਅਮਨ, ਕਹਿੰਦੇ ਤੂੰ ਐਵੇਂ ਵਾਧੂ ਸੋਚੀ ਜਾਨੀ ਆ। ਕਿਵੇਂ ਏਦਾਂ ਬੋਲ ਦੇਣਗੇ ਉਹ? ਨਾਲ ਪਹਿਲੇ ਕਹਿੰਦੇ ਨਾ, ਜੋ ਰੱਬ ਕਰਦਾ ਉਹ ਚੰਗਾ ਹੀ ਕਰਦਾ ਵਾ। ਕੀ ਪਤਾ ਇਹਦੇ ਵਿੱਚ ਵੀ ਰੱਬ ਦੀ ਕੋਈ ਰਜ਼ਾ ਹੀ ਹੋਏ।
ਮੈਨੂੰ ਤੇ ਦੀਦੀ ਕੁਛ ਚੰਗਾ ਲੱਭਦਾ ਨੀ ਆ। ਜਿੱਥੇ ਮੈਂ ਪਹਿਲਾਂ ਵਿਆਹੀ ਜਾਣਾ ਸੀ, ਕਿੰਨਾ ਵਧੀਆ ਘਰ-ਬਾਰ ਸੀਗਾ ਉਹਨਾਂ ਦਾ, ਸਾਰਾ ਕੁਛ ਕਿੰਨਾ ਵਧੀਆ ਸੀਗਾ। ਹੁਣ ਤੇ ਮੈਨੂੰ ਘਰੋਂ ਕੱਢਣ ਵਾਲੀ ਗੱਲ ਆ।
ਹੁਣ ਵੀ ਕੋਈ ਗੱਲ ਨਹੀਂ ਅਮਨ। ਨਹੀਂ ਬਹੂ ਕੱਢ ਦੇ, ਮੇਰੀ ਗੱਲ ਸੁਣ, ਤੂੰ ਫੇਰ ਰੋਣ ਡੈ ਪਈ ਆਂ। ਵੇਖ ਕਿੰਨਾ ਸੋਹਣਾ ਮੇਕਅਪ ਕੀਤਾ ਮੈਂ, ਤੂੰ ਕਿੰਨਾ ਸੋਹਣਾ ਤਿਆਰ ਕੀਤਾ ਵਾ। ਮੇਰੀ ਗੱਲ ਸੁਣ, ਹੁਣ ਤੂੰ ਰੋਈ ਨਾ ਜਾਈਂ। ਤੈਨੂੰ ਪਤਾ ਨਾ ਮੇਕਅਪ ਰੋਣ ਨਾਲ ਖਰਾਬ ਹੋ ਜਾਂਦਾ ਵਾ, ਜਿੰਨਾ ਮਰਜ਼ੀ ਵਾਟਰਪ੍ਰੂਫ ਮੇਕਅਪ ਹੋਏ ਨਾ, ਤੇ ਜਦੋਂ ਰੋਣ ਲੱਗਦਾ ਨਾ ਉਦੋਂ ਖਰਾਬ ਹੋ ਹੀ ਜਾਂਦਾ ਵਾ। ਠੀਕ ਹੈ? ਤੇ ਮੇਰੀ ਭੈਣ ਹੁਣ ਨਹੀਂ ਰੋਣਾ, ਠੀਕ ਹੈ? ਕਿੰਨੀ ਸੋਹਣੀ ਵੇਖ ਤੂੰ ਲੱਗਣ ਡਈ ਆ।
ਵਿਆਹ ਵਿਆਹ ਵਿਆਹ, ਚੰਗਾ ਵਿਆਹ ਦਾ ਚਾਅ ਈ ਓ।
ਭਰਾਵਾ, ਇਹ ਤੋਂ ਵੱਡੀ ਹੋਰ ਖੁਸ਼ੀ ਕਿਹੜੀ? ਤੂੰ ਮੂੰਹ ਬਣਾ ਕੇ ਬੈਠਾ ਵਾ, ਮੈਂ ਗਾੜੀ ਲੀੜੇ ਕੱਢ ਕੱਢ ਕੇ ਸ਼ਦੈਣ ਹੋ ਗਈ, ਨਾ ਤੂੰ ਕੋਈ ਵੇਖਦਾ ਹੀ ਆ।
ਤੇ ਮੈਂ ਪਾਵਾਂ ਕੀ?
ਤੇ ਕੀ ਪਾਉਣਾ? ਕੋਟ ਪੈਂਟ ਪਾਉਣਾ, ਹੋਰ ਕੀ ਪਾਉਣਾ ਵਾ?
ਉਹ ਪਾਉਣ ਵਾਲੇ ਆ।
ਤੈਨੂੰ ਉਹਨੇ ਕਿਹਾ ਸੀ ਨਾ ਦਰਜੀ ਨੇ ਵੀ ਐਡੀ ਛੇਤੀ ਨਹੀਂ ਬਣਨੇ, ਤੇ ਉਹ ਮੇਰੇ ਵੱਸ ਦੀ ਗੱਲ ਵਾ? ਤੂੰ ਹੀ ਕਹਿ ਦਿੱਤਾ। ਮੁੜ ਕੇ ਤੈਨੂੰ ਉਹਨੇ ਇਹ ਵੀ ਕਿਹਾ, ਤੇਰੇ ਮੇਚੇ ਦੇ ਇੱਥੇ ਸੀਪਣੇ ਆਏ ਆ, ਉਹਨਾਂ ਵਿੱਚੋਂ ਕੋਈ ਭਾਜੀ ਪਾ ਲਓ। ਤੂੰ ਤਾਂ ਵੀ ਨੱਕ ਬੁੱਲ ਵਟਿਆ, ਮੈਂ ਨਹੀਂ ਲੋਕਾਂ ਦੇ ਪਾਉਣੇ।
ਤੇ ਕਿੱਦਾਂ ਲੋਕਾਂ ਦੇ ਪਾਣਾ ਮੈਂ?
ਚੱਲ ਮੈਂ ਤੈਨੂੰ ਵਿਖਾਲਦੀ ਭਰਾ ਵੀ ਮਾੜਾ ਕਿਹੜਾ ਇਹਦੇ ਵਿੱਚ।
ਮੈਂ ਵੇਖੇ ਆ, ਗਲੋਂ ਗਲਾਵਾਂ ਲਾਹੁਣ ਡਈ ਆ। ਵਿਆਹ ਇੱਕ ਵਾਰੀ ਹੁੰਦਾ ਬੰਦੇ ਦਾ।
ਵੇ ਭਰਾਵਾ, ਜਦੋਂ ਮੱਟੀਆਂ ਤੋਂ ਲਿਆਉਣਾ, ਉਹਨਾਂ ਨੂੰ ਫੁੱਲ ਨਹੀਂ ਲੱਗੇ ਹੁੰਦੇ। ਆਹ ਵੇਖ, ਵੇਖ ਕਲਰ।
ਤਾਂ ਵਿਆਹ ਨੂੰ ਆ।
ਇੱਧਰ ਵੇਖ ਕਲਰ, ਲੈ ਆਹ ਲੈ ਵੇ ਉਹਨੂੰ। ਅਜੇ ਕੱਲ ਮੁੰਡਿਆਂ ਨੇ ਬਣਾਏ ਉਹਨਾਂ ਨੇ, ਤੇਰੀ ਮਾਸੀ ਦਿਆਂ ਨੇ।
ਨਾਲੇ ਮੇਰੇ ਕਿਹੜੇ ਮੇਚੇ ਦੇ ਆ?
ਭਰਾਵਾ, ਤੇਰੇ ਮੇਚੇ ਦੇ ਆਏ, ਤੇਰੇ ਵਰਗੇ ਹੀ ਆ। ਉਦੋਂ ਤੇ ਬਾਬਾ ਵੇਂਹਦਾ ਸੀ, ਮਾਸੀ ਮੈਨੂੰ ਆ ਵੀ ਦੇ ਦੇ, ਆ ਵੀ ਦੇ ਦੇ। ਉਦੋਂ ਚੱਲ ਮਾਸੀ ਨੇ ਆਪਣੇ ਮੁੰਡਿਆਂ ਨੂੰ ਪਾਏ ਇੱਕ ਇੱਕ ਵਾਰ।
ਮੰਮੀ। ਫੋਟੋਆਂ ਲੈਣੀਆਂ ਸਾਰੀ ਉਮਰ ਰਹਿਣਾ ਵੀ ਜਿੱਦਾਂ ਲੱਗਣਾ ਝੋਲੇ 'ਚ ਪੰਪ ਪਾਇਆ ਹੁੰਦਾ।
ਪਾ ਕੇ ਵੇਖ।
ਮੈਂ ਨਹੀਂ ਪਾਉਣਾ ਪੁਣਾ।
ਪਾ ਪਾ, ਮੈਂ ਓਦਾਂ ਪਾ ਕੇ ਵੇਖ। ਹੋ ਤਿਆਰ, ਨਾਲੇ ਕਵੇਲਾ ਹੁੰਦਾ ਜਾਂਦਾ, ਅਗਲਿਆਂ ਮੁੜ ਕੇ ਫੋਨ ਕਰਨ ਡਹਿ ਪੈਣੇ ਆ। ਮੇਰੇ ਸੂਟ ਤੇ ਨਹੀਂ ਚੜ ਗਿਆ, ਮੈਂ ਪ੍ਰੈਸ ਕਰਕੇ ਰੱਖਿਆ।
ਆਪਣਾ ਉਦਾਂ ਟੌਰ ਕੱਢਿਆ ਵਾ ਤੇ ਮੇਰਾ ਜਲੂਸ ਕੱਢਿਆ ਵਾ।
ਮੈਂ ਕਿੱਥੋਂ ਟੌਰ ਕੱਢ ਲਿਆ? ਮੇਰੇ ਰਾਤ ਰਾਤ ਕਿੰਨੇ ਸੀਪ ਜਾਣੇ ਸੀਗੇ, ਕਿੰਨੇ ਸੀ ਦੇਣੇ ਸੀ ਮੇਰੇ?
ਚੱਲ ਮੈਂ ਹਾਂਡਾ ਸਾਂਡਾ ਕਰਦਾ ਵਾਂ ਤੇ ਪਰ ਉਹ ਗੱਡੀ ਦਾ ਪੱਕਾ ਵਾ ਕਿ ਨਹੀਂ?
ਮੈਂ ਵੀ ਉਹੋ ਹੀ ਪਾਉਣ ਲੱਗੀ ਪਹਿਲੇ। ਭਰਾਵਾ, ਗੱਡੀ ਪੱਕਾ ਹੀ ਕਹਿੰਦੇ ਸੀਗੇ, ਹੋਰ ਗੱਡੀ ਉਹਨਾਂ ਨੇ ਹੁਣ ਤੇਰੇ ਹੱਥ 'ਚ ਫੜਾ ਦੇਣ ਅੱਗੋਂ ਹੀ। ਖਡਾਉਣਾ ਗੱਡੀ ਆ ਵੀ ਤੈਨੂੰ ਫੜਾ ਜਾਣਗੇ। ਟਾਈਮ ਨਾਲ ਦੇਣੀ ਗੱਡੀ ਅਗਲਿਆਂ ਨੇ, ਮੌਕੇ ਤੇ ਫੜਾਉਣੀ ਤੈਨੂੰ ਵੀ ਆਹ ਲੈ ਫੜ, ਦੋਵੇਂ ਜੀ ਬਹਿ ਕੇ ਆਇਓ ਵਿੱਚ।
ਫੇਰ ਮੈਂ ਸਾਰਦਾ ਕੋਈ ਨਹੀਂ, ਮੈਂ ਲਿਆਂਦੀ ਆ ਆਪਣੀ ਲੈਣਾ ਨਹੀਂ, ਮੈਂ ਖੜਨੀ ਖੁੜਨੀ, ਮੈਂ ਆਪਣੇ ਯਾਰ ਦੋਸਤ ਦੀ ਮੰਗ ਕੇ ਲਈ ਬਲਾਰੋ, ਉੱਥੇ ਜਾਂਦੇ ਆ।
ਭਰਾਵਾ, ਉਹ ਮੰਗ ਕੇ ਲਿਆਈ ਤਾਂ ਵੀ ਕੋਈ ਗੱਲ ਨਹੀਂ, ਬਲੈਰੋ ਅੱਛਾ, ਉਹ ਸਗੋਂ ਵੱਡੀ ਆ।
ਆਹੋ।
ਉਹਦਾ ਜ਼ਿਆਦਾ ਟੌਰ ਬਣਨਾ ਹੀ ਉਹ।
ਤਾਂ ਲਿਆਂਦੀ ਆ ਕੇ।
ਉਹਨਾਂ ਆਖਣਾ ਬੜੇ ਤਗੜੇ ਘਰ ਦੇ ਆ ਤੇ ਕਿੱਡੀ ਗੱਡੀ ਚ ਆਏ ਆ, ਕਿਸੇ ਨੂੰ ਕੀਤਾ ਮੰਗ ਕੇ ਲਿਆਂਦੀ ਕਿ ਓਦਾਂ ਲਿਆਂਦੀ ਆ। ਹੁਣ ਉਹਨਾਂ ਦੀ ਕੀਤਾ ਕਿਹੜੀ ਹੋਣੀ ਆ?
ਉਹਦਾ ਮੰਮੀ ਮੇਰਾ ਜੀ ਨਹੀਂ ਕੰਡਿਆ, ਪਰ ਗੱਡੀ ਕਰਕੇ ਜੀ ਕੰਡਿਆ ਮੇਰਾ।
ਭਰਾਵਾ, ਮੇਰੇ ਕੋ ਭਰਾਵਾ ਭਰਾਵਾ ਹੀ ਹਰ ਇੱਕ ਗੱਲ 'ਚ ਸੁਣੀ ਜਾਂਦਾ ਵਾਂ।
ਚੱਲ ਤੂੰ ਤਿਆਰ ਹੋ, ਚੱਲੀਏ।
ਤੇਰਾ ਕਿਉਂ ਨਹੀਂ ਜੀ ਕਰਦਾ?
ਮੈਂ ਉੱਥੇ ਜਾ ਕੇ ਤਿਆਰ ਹੋਣਾ, ਇੱਥੇ ਸੁੱਖ ਨੇ ਵੇਖ ਲੈਣਾ ਸੀ, ਉਹਨੇ ਕਹਿਣਾ ਮੈਨੂੰ ਨਾਲ ਖੜੋ।
ਤੂੰ ਅੰਦਰ ਵੜ ਕੇ ਤਿਆਰ ਹੋ, ਨਹੀਂ ਗੱਡੀ 'ਚ ਬਹਿ ਕੇ ਚੱਲ ਜਾਣਾ ਵਾ।
ਉਹਨੇ ਆ ਗਈ ਤੇ ਉਹਨੇ ਫੇਰ ਜਲੂਸ ਕੱਢ ਦੇਣਾ ਸੀ ਉਹਨੇ, ਉਹਦੇ ਕੱਪੜਾ ਆਇਆ ਉਹਦਾ ਕੋਈ ਸਵਾਦ ਦਾ।
ਓਦਾਂ ਮੈਂ ਉਤਰਾ ਕੋਠੇ ਤੋਂ ਵੇਖ ਕੇ ਆਈ ਆ, ਮੈਨੂੰ ਦੂਰ ਤੱਕ ਨਹੀਂ ਕੋਈ ਵੀ ਦਿਖਿਆ, ਪਰ ਇਹ ਵੀ ਨਹੀਂ ਕੋਈ ਪਤਾ ਹੁੰਦਾ ਵਾਕਿਆ ਵੀ ਤੁਰਨ ਲੱਗਿਆ ਆ ਜੇ ਵੀ ਚਾਚੀ ਮੈਨੂੰ ਵੀ ਲੈ ਜਾ, ਮਾਸੀ ਮੈਨੂੰ ਵੀ ਲੈ ਜਾ, ਜੋ ਮਰਜ਼ੀ ਉਹ ਆਖੀ ਜਾਵੇ।
ਜੇ
ਕਦੀ ਉਹ ਆਂਟੀ ਕਹਿ ਦਿੰਦੀ, ਕਦੀ ਮੈਨੂੰ ਮਾਸੀ ਕਹਿ ਦਿੰਦੀ।
ਜਦੋਂ ਮੈਂ ਇੱਥੋਂ ਸ਼ੇਰ ਸ਼ੁਰ ਬੰਨ ਗਿਆ, ਉਹਨੇ ਕਹਿਣਾ ਮੈਨੂੰ ਨਾਲ ਲੈ ਜਾ, ਲੈ ਜਾ, ਉਹ ਧੱਕੇ ਨਾਲ ਤਿਆਰ ਤਿਆਰ ਹੋ ਪੈਂਦੀ ਹੈ।
ਆਹੋ, ਉਹਨੇ ਮੋਰ ਤੋੜ ਕੀਤਾ, ਇਹੋ ਜਿਹੀ ਨੇ ਕਿਹੜੀ ਗੱਲ ਕਰ ਦੇਣੀ ਮੁੜ ਕੇ ਜਾ ਕੇ।
ਆਹ।
ਨਾ ਕੋਈ ਉਹਦਾ ਲੀੜਾ ਚਾਹੀਦਾ, ਨਾ ਕੋਈ ਚਾਹੀਦਾ।
ਮੈਂ ਰਾਜ ਪੱਗ ਬਣਾ ਲੈਣਾ ਵਾ ਤੇ ਉੱਥੇ ਇਹ ਕੱਪੜੇ ਪਾ ਲੂੰਗਾ ਆਪਣੇ ਪੁਰਾਣੇ ਘਰੋਂ ਹੀ।
ਤੇ ਮੈਂ ਫਿਰ ਇੱਥੇ ਪਾ ਲਾਂ?
ਤੂੰ ਇੱਥੋਂ ਇਸ ਪਾ ਲਾ।
ਪਰ ਇਹਨਾਂ ਵਿੱਚੋਂ ਛੇਤੀ ਸਿਲੈਕਟ ਕਰ ਲੈ ਕਿਹੜਾ ਪਾਉਣਾ ਗਾ, ਤੇ ਮੈਨੂੰ ਦੱਸ ਦੇ, ਉਹ ਮੈਂ ਜੋੜ ਕੇ ਨਾਲ ਲੈ।
ਮੈਂ ਕਰਦਾ ਕੋਈ ਨਾ ਹਾਂਡਾ ਸਾਂਡਾ, ਕੋਈ ਗੱਲ ਨੀ, ਤੂੰ ਆਪਣੀ ਤਿਆਰੀ ਕਰ। ਆਪ ਕਿਦਾਂ ਹੇਮਾ ਮਾਲਿਨੀ ਬਣਦੀ ਫਿਰਦੀ ਆ ਤੇ।
ਇੱਧਰ ਦੇਖ ਵੇ, ਆਹ ਤੇਰੀ ਮਾਸੀ ਦਾ ਪਰਸ ਬਾਹਰ ਦਾ ਤੇ ਆਹ
ਤੇ ਮੈਂ ਤੇ ਇਹੋ ਕਹਿਣ ਡਿਆ ਆਪ ਤੇ ਹੇਮਾ ਮਾਲਿਨੀ ਬਣਦੀ ਫਿਰਦੀ ਆ ਤੇ ਮੇਰਾ ਜਲੂਸ ਕੱਢਿਆ ਵਾ।
ਜਦੋਂ ਮੈਂ ਟੌਰ ਕੱਢਣਾ ਨਾ, ਲੋਕਾਂ ਆਖਣਾ ਮੁੰਡੇ ਦੀ ਮਾਂ, ਹਾਏ ਹਾਏ, ਕਿੱਡੇ ਤਗੜੇ ਘਰ ਦੀ ਹੋਣੀ।
ਤੇ ਵਿਆਹ ਹੀ ਉਹਦਾ ਮੁੰਡੇ ਦੀ ਮਾਂ ਦਾ ਵਾ ਕੇ।
ਏਦਾਂ ਬੁੱਕਲ ਮਾਰਨੀ ਏਦਾਂ।
ਹਾਂ।
ਏਦਾਂ ਖਲੋ ਖਲੋ ਫੋਟੋ ਲਵਾਉਣੀ ਆ ਆਪਾਂ। ਹਾਏ, ਮੇਰੇ ਪੁੱਤ ਦੇ ਨਾਲ ਕਿੰਨੀਆਂ ਸੋਹਣੀਆਂ ਫੋਟੋ ਲੱਗਣੀਆਂ। ਵਾਹ ਮਹਾਰਾਜ ਸੱਚੇ ਪਾਤਸ਼ਾਹ, ਚੰਗਾ ਵੇਲਾ ਘੜੀ ਮੱਥਾ ਲਾਵੀਂ ਸਾਡਾ ਬਾਬਾ, ਚੰਗੀ ਨੂੰਹ ਆਗਿਆਕਾਰ ਆਵੇ ਸਾਡੀ।
ਤੇ ਕੁੜਮਣਾ ਤੁਰਨਾ ਪੀ ਕੇ ਦੇ।
ਹੈਂ?
ਕੁੜਮਣਾ ਤੁਰਨਾ ਪੀ ਕੇ ਨਾਲ।
ਹਾਏ, ਕੁੜਮਣਾ ਗਰਕ ਜਾਣਿਆ, ਪੁੱਠੀਆਂ ਗੱਲਾਂ ਕਰਿਆ ਕਰ ਤੂੰ।
ਚੱਲ ਹੋ ਤਿਆਰ।
ਕੁੜਮ ਨੂੰ ਹੁਣ ਮਾਰ ਦਈਏ, ਜੇ ਹੁਣ ਗਾੜੀ ਕੁੜਮ ਨਹੀਂ ਹੈਗਾ ਤੇ ਉਹਨਾਂ ਦੀ ਕੁੜੀ ਦਾ ਪਿਓ ਹੋਣਾ ਤੇ ਕੀ ਗੱਲ, ਉਹਨੂੰ ਮੈਂ ਕੀ ਆਖਣਾ ਵਾ?
ਉਹ ਕਹਿੰਦੇ ਬਿਮਾਰ ਰਹਿੰਦੀ ਕੁੜਮਣੀ।
ਤੇ ਫੇਰ ਕੀ ਰਹਿੰਦੀ, ਹੁਣ ਉਹ ਦੁੱਖ ਸੁੱਖ ਕੁਛ ਦਿਨਾਂ ਦੇ ਨਾਲ ਆ, ਸਾਡੇ ਵੱਸ ਦੀ ਗੱਲ ਵਾ।
ਵੇਖ ਕਿਦਾਂ ਮਸਲੀ ਫਿਰਨ ਡਈ। ਚੱਲ ਮੈਂ ਮੂੰਹ ਹੱਥ ਧੋਵਾਂ।
ਲਿਆ ਲਿਆ ਪਾਪਾ ਭਾਂਡੇ, ਲਿਆ ਲੈ ਜਾ ਭਾਂਡੇ। ਬਸ, ਹੋਰ ਤੇ ਨਹੀਂ ਖਾਣੀ ਰੋਟੀ?
ਮਾਤਾ, ਗੱਲ ਸੁਣ।
ਵੇ ਗਾਂਹ ਨਾ ਰਾ, ਤੇਰੀਆਂ ਗੱਲਾਂ ਨਹੀਂ ਮੁੱਕਦੀਆਂ।
ਤੂੰ ਦਹੀਂ ਨਹੀਂ ਚਾੜਨਾ?
ਹਾਂ, ਇਹ ਵੀ ਚੰਗਾ ਹੋਇਆ ਭਰਾਵਾ, ਮੈਨੂੰ ਚੇਤਾ ਕਰਾਤਾ, ਮੈਂ ਤਾਂ ਪਾ ਕੇ ਰੱਖਿਆ।
ਛੇਤੀ ਲਿਆ। ਹੱਦ ਹੀ ਕਰਦੀ, ਮਾੜੇ ਮਾੜੇ ਸ਼ਗਨ ਤੇ ਕਰ ਲਾ ਮੇਰੇ।
ਆਹ ਲੈ ਫੜ ਦਹੀਂ ਤੇ ਲਿਆ ਕਰ, ਤੇਰੇ ਮੈਂ ਸਿਰ ਨੂੰ ਲਾ ਦਾਂ।
ਮੈਂ ਆਪੇ ਲਾ ਲਈ ਨਾ, ਤੇਲ ਤੂੰ ਨਹੀਂ ਚਾੜਦੇ ਤੇ ਕੀ?
ਤੇਲ ਦੀ ਸ਼ੀਸ਼ੀ ਅੰਦਰੇ ਪਈ ਆ, ਏਦਾਂ ਏਦਾਂ ਕਰਕੇ ਤੇਲ ਲਾ ਲਈ ਪਹਿਲਾਂ ਤੇ ਮੁੜ ਕੇ ਫੇਰ ਮਾਸਾ ਦਹੀਂ ਲਾ ਲਈ, ਜਾਂ ਮੈਂ ਲਾ ਦਾਂ, ਲਿਆ।
ਨਹੀਂ, ਮੈਂ ਆਪੇ ਕਰ ਲੂੰਗਾ।
ਚੱਲ ਇੱਥੇ ਕਿਹੜਾ ਕੋਈ ਵੇਖਣ ਡਿਆ ਵਾ, ਆਪਾਂ ਆਪਣੇ ਸ਼ਗਨ ਵਿਹਾਰ ਕਰਨੇ ਜਿਹੜੇ, ਕਰ ਲਾਗਾ ਛੇਤੀ ਛੇਤੀ।
ਚੱਲ ਠੀਕ। ਮਾਤਾ ਵੀ ਹੱਦ ਹੀ ਕਰਦੀ।
ਮਨਪ੍ਰੀਤ ਤਿਆਰ ਹੋਣ ਡਈ ਏ?
ਹਾਂਜੀ ਮਾਮੀ ਜੀ, ਆਹ ਵੇਖਿਓ ਹਾਂ ਭਲਾ, ਆਹ ਨੈਕਲਸ ਚੰਗਾ ਲੱਗਣ ਡਿਆ ਜੀ ਕਿ ਜਾਂ ਆਹ ਵਾਲਾ ਪਾ ਲਾਂ?
ਪਤਾ ਕੀ, ਤੂੰ ਸੋਹਣੀ, ਤੈਨੂੰ ਸਭ ਕੁਝ ਸੋਹਣਾ ਲੱਗਣਾ ਸੋਹਣੇ ਬੰਦੇ ਨੂੰ, ਜਿਹੜਾ ਮਰਜ਼ੀ ਪਾ ਲਾ। ਤੇ ਮਾਮੀ ਨੂੰ ਮਾਸਾ ਸਜਾ ਲੋ ਕੁਛ ਮਾਸਾ ਦੇ ਮੈਨੂੰ ਤੇ ਉਹ ਕਰੀਮ ਕਰਾਮ।
ਮਾਮੀ ਜੀ, ਕਰੀਮ ਤੇ ਉਧਰ ਜੇ, ਮੈਂ ਤੇ ਬਸ ਆਹੀ ਨੈਕਲਸ ਹੀ ਵੇਖਣ ਆਈ ਸੀਗੀ।
ਹੈਂ?
ਹਾਂਜੀ।
ਤੇਰੀ ਮਾਂ ਉਧਰ ਕੋਮਾ ਡਈ ਲਾਉਣ?
ਹਾਂਜੀ, ਉਧਰ ਅਮਨ ਵਾਲੀ ਆ।
ਅੱਛਾ ਅੱਛਾ।
ਤੇ ਮੈਨੂੰ ਨਾ ਇਹਨਾਂ ਚ ਕਨਫਿਊਜ਼ਨ ਹੋਈ ਜਾਣ ਡਈ ਸੀਗੀ ਵੀ ਕਿਹੜਾ ਪਾਵਾਂ, ਮੈਨੂੰ ਸਮਝ ਨੀ ਲੱਗਣ ਡਈ। ਉਦਾਂ ਤੇ ਮੈਂ ਆਹ ਪਾਇਆ, ਉਦਾਂ ਛੋਟਾ ਜਿਹਾ ਚੰਗਾ ਲੱਗਦਾ ਹਨਾ।
ਪਤਾ ਕੀ, ਤੂੰ ਜਿਹੜਾ ਮਰਜ਼ੀ ਪਾ ਲਾ, ਤੂੰ ਸੋਹਣੀ, ਤੈਨੂੰ ਸਭ ਕੁਝ ਸੋਹਣਾ ਲੱਗਣਾ ਵਾ। ਤੇ ਤੂੰ ਮੈਨੂੰ ਮਾਸਾ ਦੇ ਦੋ ਕੁਛ, ਮੈਂ ਹੋਰ ਵੀ ਹੱਥਾਂ ਤੇ ਆਲੂ ਲਵਾਂ ਕੁੜਮਾਉਣ ਡਏ ਆ।
ਹਾਂਜੀ ਮਾਮੀ ਜੀ।
ਹਾਂ।
ਇੱਧਰ ਨਹੀਂ ਜੇ ਫਿਰ ਮੈਂ ਲਿਆਂਦਾ, ਫਿਰ ਨਾ ਤੁਸੀਂ ਏਦਾਂ ਕਰੋ।
ਹਾਂ ਹਾਂ।
ਉਧਰ ਅਮਨ ਵਾਲੀ ਚੱਲ ਜਾਓ।
ਅੱਛਾ, ਉਧਰ ਫਿਰ ਮੈਂ ਪੋਮੋ ਵੱਲ ਚਲ ਜਾਂਦੀ ਹੈ ਨਾ।
ਹਾਂਜੀ।
ਹਾਂ, ਚਲੋ ਠੀਕ ਹੈ।
ਆਹੋ,
ਉਹ ਤਾਂ ਤੇਰੇ ਝੁਮਕੇ ਬੜੇ ਸੋਹਣੇ ਲੱਗਣ ਡਏ।
ਸੋਹਣੇ ਲੱਗਣ ਡੇ ਜੀ?
ਹਾਂ।
ਚੱਲ ਸ਼ੁਕਰ ਆ।
ਝੁਮਕਿਆਂ ਦੇ ਨਾਲ ਸਗੋਂ ਆਹ ਵੀ ਸੋਹਣਾ ਲੱਗਣ ਡਿਆ ਵਾ ਤੇ ਸਗੋਂ ਵੱਡਾ ਵੀ ਸੋਹਣਾ ਲੱਗਣਾ ਸੀ, ਜਿਹੜਾ ਮਰਜ਼ੀ ਪਾ ਲਾ।
ਉਹੀ ਮੈਂ ਪੁੱਛਣ ਡਈ ਨਾ ਤੁਹਾਨੂੰ।
ਹਾਂ।
ਤੇ ਫਿਰ ਮੈਨੂੰ ਆਹ ਥੋੜਾ ਇਹ ਸਿੰਪਲ ਜਿਹਾ ਵੀ ਹੋ ਜਾਂਦਾ ਵਾ ਤੇ ਟੌਰ ਵੀ ਬੜਾ ਹੋ ਜਾਂਦਾ ਵਾ ਇਹਦਾ, ਤਾਂ ਕਰਕੇ।
ਹਾਂ।
ਤੇ ਇਹ ਵਾਲੇ ਫਿਰ ਮੈਂ ਕਿਹਾ ਗੁਰਦੁਆਰੇ ਜਾ ਕੇ ਤੇ ਚੁੰਨੀ ਲੈਣੀ ਪੈਣੀ ਆ।
ਚੱਲ ਠੀਕ ਹੈ।
ਹਨਾ?
ਚੁੰਨੀ ਨਾਲ।
ਫਿਰ ਮੈਂ ਕਿਹਾ ਐਵੇਂ ਅਮਨ ਦਾ ਵੀ ਹਨਾ, ਅਮਨ ਨੂੰ ਵੀ ਸਾਂਭਣਾ ਸੁੰਭਣਾ ਵਾ।
ਅੱਛਾ।
ਫਿਰ ਐਵੇਂ ਮੈਂ ਜੇ ਆਪਣਾ ਫੈਸ਼ਨ ਕਰ ਲਿਆ ਤੇ ਉਹਨੂੰ ਉਹਦੇ ਵੱਲ ਕਿੰਨੇ ਧਿਆਨ ਦੇਣਾ ਜੀ।
ਚੱਲ ਏਦਾਂ ਹੀ ਕਰ ਲਓ।
ਹਾਂਜੀ।
ਮੈਂ ਉਧਰ ਜਾਵਾਂ ਪੋਮਾ ਵੱਲ?
ਹਾਂਜੀ, ਉੱਧਰ ਜਾਓ ਫਿਰ ਤੁਸੀਂ।
ਚਲੋ, ਚਲੋ, ਠੀਕ ਹੈ।
ਹਾਂਜੀ, ਠੀਕ ਜੀ, ਠੀਕ। ਹੇ ਹੇ, ਮਾਮੀ ਨੂੰ ਮੈਂ ਕੀ ਪੁੱਛਣਾ ਸੀ, ਮਾਮੀ ਤੇ ਮੈਨੂੰ ਆਪਣਾ ਹੀ ਡੈ ਪਏ ਕਰਨ। ਚੱਲ ਓਦਾਂ ਵਿਆਹ ਦੇ ਵਿੱਚ ਤੇ ਸਾਰਿਆਂ ਨੂੰ ਆਰ ਹੁੰਦਾ ਵਾ ਕਿ ਮੈਂ ਤਿਆਰ ਹੋ ਜਾ, ਮੈਂ ਤਿਆਰ ਹੋ ਜਾ। ਚੱਲ ਮੈਂ ਜਾ ਕੇ ਵੇਖਾਂ, ਸੱਚ ਨੀ। ਭਾਬੀ ਨੇ ਕਹਿਣਾ ਸੀ ਇੰਨਾ ਕੁਛ ਲੈ ਕੇ ਆਈ ਆ ਤੇ ਪਾਇਆ ਤੂੰ ਕੁਛ ਵੀ ਨਹੀਂ। ਚੱਲ ਮੈਂ ਵੇਖਾਂ ਜਾ ਕੇ।
ਚੀਜ਼ਾਂ ਲਿਆਉਣ ਦੀ ਕੀ ਲੋੜ ਵਾ? ਜਸਵੰਤ ਭੈਣ ਨੇ ਤੇ ਵਾਧੂ ਚੀਜ਼ਾਂ। ਸੱਚ ਉਹਨੂੰ ਮੈਂ ਅਜੇ ਫੋਨ ਕਰਨਾ ਹੀ ਹੁਣ ਵੀਡੀਓ ਕਾਲ ਤੇ ਕਰਨ ਦਾ ਟਾਈਮ ਨਹੀਂ ਹੈਗਾ ਮੇਰਾ। ਫੋਨ ਕਰਕੇ ਮੈਂ ਉਹਨੂੰ ਦੱਸਦੀ ਆ ਜਿਹਦੀ ਮੈਂ ਬਥੇਰਾ ਜਿੰਦਾ ਮਾਰ ਮਾਰ ਰੱਖਦੀ ਚੀਜ਼ਾਂ ਨੂੰ ਵੀ ਕਿਤੇ ਸੁੱਖ ਆਵੇ ਤੇ ਵੇਖ ਨਾ ਲਵੇ। ਚੱਲ ਅੱਛਾ, ਅੱਜ ਤੇ ਹੁਣ ਮੈਂ ਪਾਵਾਂ ਹੀ ਲਾਵਾਂ ਸਾਰਾ ਕੁਛ। ਸੁਰਮਾ ਵਾ? ਸੁਰਮਾ ਪਾ ਲਾਂ। ਅੱਖਾਂ ਤੇ ਨਿੱਕੀਆਂ ਹੀ ਆ, ਚੱਲ ਮਾਸਾ ਸੁਰਮੇ ਨਾਲ ਹੋ ਜਾਣਗੀਆਂ ਚੰਗੀਆਂ। ਨਹੁੰ ਦੇ ਸਾਹਮਣੇ ਟੌਰ ਕੱਢਿਆ ਕਰੂੰਗੀ ਤੇ ਅਗਲੀ ਵੀ ਆਪਣੇ ਪੇਕਿਆਂ ਤੋਂ ਚੀਜ਼ਾਂ ਲਿਆਇਆ ਕਰੂ ਮੇਰੇ ਲਈ ਬਰਾਬਰ ਦੀਆਂ ਹੀ। ਮੇਰੀ ਮੰਮੀ ਵੀ ਸਾਰਾ ਕੁਛ ਲਾਉਂਦੀ ਆ ਤੇ ਮੈਂ ਏਦਾਂ ਕਹਿ ਦਿਆ ਕਰਨਾ, ਮੈਂ ਨਹੀਂ ਕਦੀ ਕਿਸੇ ਦੀਆਂ ਲਾਈਆਂ, ਆਪੇ ਵੱਖਰੀਆਂ ਲਿਆਇਆ ਕਰੂਗੀ ਮੇਰੇ ਲਈ। ਹੁਣ ਆਹ ਸਮਾਨ ਤੇ ਬਥੇਰਾ ਵਾ। ਹਾਇਆ ਕਾਂਟੇ ਮੈਂ ਕਦੋਂ ਦੇ ਕੱਢ ਕੇ ਰੱਖੇ ਭਾਵੇਂ। ਚੱਲ ਇੱਥੇ ਕਿਹੜਾ ਕਿਸੇ ਨੇ ਆਉਣਾ ਸੀਗਾ। ਓਦਾਂ ਤੇ ਆ ਵੀ ਸੋਹਣੇ ਸੀਗੇ। ਚੱਲ ਭੈਣਾ, ਨਿਆਣੇ ਕਿਹੜੇ ਰੋਜ਼ ਰੋਜ਼ ਵਿਆਹੁਣਾ ਹੁੰਦਾ ਮੁੰਡਾ। ਸੌ ਸੁੱਖਣਾ ਦਾ ਬਾਬੇ ਨੇ ਚਲੋ ਕਿਰਪਾ ਕੀਤੀ ਆ। ਪਾਵਾਂ ਕਾਂਟੇ, ਆਨੇ ਬਹਾਨੇ ਹੀ ਆ, ਓਦਾਂ ਕਿਹੜੇ ਪਾ ਕੇ ਬਹੀਦਾ ਵਾ। ਪਰ ਹੁਣ ਨਹੁੰ ਸਾਹਮਣੇ ਨਾ ਮੈਂ। ਹਾਏ, ਪਰ ਏਦਾਂ ਮੈਂ ਸਾਰਾ ਕੁਝ ਕਿੱਦਾਂ ਲਾਉਂਗੀ? ਮਨਜੋਤ ਦਾ ਕਿਹੜਾ ਡੈਡੀ ਹੈਗਾ ਵਾ? ਚੱਲ ਮਹਾਰਾਜ ਮੈਨੂੰ ਮਾਫ ਕਰੀਂ, ਅੱਜ ਦੀ ਦਿਹਾੜੀ ਮੈਨੂੰ ਸ਼ੌਂਕ ਪੂਰੇ ਕਰ ਲੈਣ ਦੇ, ਮੁੜ ਕੇ ਮੈਂ ਕਦੋਂ ਕਰਨੇ ਆ। ਚੱਲ ਮੈਨੂੰ ਲਾ ਲੈਣ ਦੇ ਅੱਜ ਬਾਬਾ। ਹੁਣ ਦਿਨ ਵਾਰ ਤੇ ਸਾਰੀ ਦੁਨੀਆ ਲਾ ਹੀ ਲੈਂਦੀ ਆ ਕਿ ਮੈਂ ਕੀ ਕਰਾਂ ਹੁਣ, ਮੇਰਾ ਤੇ ਆਪਣਾ ਬੜਾ ਜੀ ਕਰਦਾ ਹੁੰਦਾ ਸੀ ਚੀਜ਼ਾਂ ਲਾਉਣ ਨੂੰ। ਕੋਈ ਗੱਲ ਨੀ, ਹੁਣ ਉਹਨੇ ਕਿਹੜਾ ਆ ਜਾਣਾ ਵਾ। ਅੱਜ ਦੀ ਦਿਹਾੜੀ ਚੱਲ ਲਾ ਲੂ ਲੈਨੀ ਆ। ਮੇਰੀ ਨੂੰਹ ਸੁਹਾਗਣ ਭਾਗੜ ਬਾਬਾ, ਮੈਂ ਉਹਨੂੰ ਮਿਲਣਾ ਵਾ ਤੇ ਫੇਰ ਹੀ ਮੈਨੂੰ ਹੋਊਗਾ ਵੀ ਚੱਲ ਮੈਂ ਆਪਣੀ ਨੂੰਹ ਨੂੰ ਮਿਲੀ ਆ ਸੁਹਾਗਣਾ ਭਾਗਣਾ ਵਾਂਗੂ। ਹਾਏ, ਬੰਦੇ ਦੀ ਘਾਟ ਤੇ ਪੂਰੀ ਨਹੀਂ ਹੁੰਦੀ, ਪਰ ਕੀ ਕਰਾਂ, ਜੇ ਮੈਨੂੰ ਲੋਕਾਂ ਨੇ ਵੇਖਿਆ, ਲੋਕਾਂ ਆਖਣਾ ਬੰਦਾ ਦੇ ਸਿਰ ਤੇ ਨੀਗਾ ਤੇ ਇਹਨੇ ਕਿਉਂ ਇੰਨਾ ਕੁਛ ਲਾਇਆ ਵਾ। ਪਰ ਮੈਂ ਜੇ ਲੋਕਾਂ ਵੱਲ ਹੀ ਡਰਦੀ ਰਹੀ ਨਾ, ਫੇਰ ਨਹੀਂ ਮੈਂ ਕਾਮਯਾਬ ਹੋ ਸਕਦੀ। ਜ਼ਿਆਦੇ ਲੋਕਾਂ ਨੂੰ ਕਿਹੜਾ ਪਤਾ ਹੋਣਾ ਵੀ ਇਹਦਾ ਬੰਦਾ ਹੈਗਾ ਕਿ ਨਹੀਂ ਹੈਗਾ। ਘਰਦਿਆਂ ਨੂੰ ਹੀ ਪਤਾ ਵਾ ਵੀ ਮੁੰਡੇ ਦਾ ਪਿਓ ਨਹੀਂ ਹੈਗਾ। ਆਹ ਕੀ ਆ? ਹਾਏ ਹਾਏ, ਇੱਧਰੋਂ ਖੋਲਣਾ ਈ। ਇਹ ਤੇ ਸ਼ੀਸ਼ਾ ਵੀ ਹੈਗਾ। ਸੂਟ ਨਾਲ ਦਾ ਤੇ ਕੋਈ ਵੀ ਨਹੀਂ ਰੰਗ। ਚੱਲ ਜੇ ਬਿੰਦੀ ਲਾਲ ਲਾਈ ਤੇ ਇਹ ਵੀ ਲਾਲ ਜਿਹਾ ਹੀ ਲਾ ਲੈਨੀ ਆ। ਠਾਹ ਨੂੰ ਨਹੀਂ ਖਰਿਆ, ਏਦਾਂ ਏਦਾਂ।
ਇਹੋ ਜਿਹੇ ਕੰਮ ਮੈਥੋਂ ਨਹੀਂ ਹੁੰਦੇ। ਮੈਂ ਦੇਸੀ ਕੰਮ ਕਰ ਲੈਣ ਲੱਗੀ ਆਂ। ਹੱਥਾਂ ਨਾਲ ਹੀ ਲਾ ਲੈਂਦੀ ਆਂ। ਚੱਲ ਬਾਬਾ, ਬਹੁਤਾ ਵੀ ਨਾ ਬੁਰਾ ਜਿਹਾ ਲੱਗੇ। ਮੂੰਹ ਤੇ ਹੱਥ ਫੇਰ ਲੈਨੀ ਆ, ਕੋਈ ਨੀ, ਕਿਸੇ ਨੂੰ ਕੀ ਪਤਾ ਲੱਗਣਾ ਵਾ।
ਤੇ ਕੀ ਕਰਨ ਡਈ? ਹਾਂ, ਏਦਾਂ ਨਾ ਕਰਿਆ ਕਰ, ਕੋਈ ਨਹੀਂ। ਹੁਣ ਔਖਾ ਟਾਈਮ ਤਾਂ ਲੰਘ ਗਿਆ ਹੈਂ, ਮਾੜੇ ਚੰਗੇ ਦਿਨ ਆਉਂਦੇ ਰਹਿੰਦੇ ਆ। ਹੁਣ ਪਰਮਾਤਮਾ ਨੇ ਵਧੀਆ ਦਿਨ ਲਿਆਂਦੇ ਆ, ਸਭ ਕੁਝ ਠੀਕ ਹੋ ਗਿਆ ਵਾ। ਮਹਾਰਾਜ ਦੀ ਕਿਰਪਾ ਵਾ, ਤੇ ਤੂੰ ਐਵੇਂ ਟੈਨਸ਼ਨ ਨਾ ਲਿਆ ਕਰ।
ਮੈਨੂੰ ਤੇ ਡੈਡੀ ਹੋਰ ਤਰ੍ਹਾਂ ਹੋਈ ਜਾਂਦੀ ਆ, ਪਤਾ ਨੀ ਕੀ ਹੋਣਾ।
ਲੈ ਐਵੇਂ ਹੋਰ ਤਰ੍ਹਾਂ ਹੋਈ ਜਾਂਦੀ ਆ, ਹੁਣ ਕਾਹਤੋਂ ਟੈਨਸ਼ਨ ਲੈਂਦੀ ਤੂੰ? ਜਦੋਂ ਦਿਨ ਉਦਾਂ ਦੇ ਸੀ ਉਦੋਂ ਤੇ ਚਲੋ ਟੈਨਸ਼ਨ ਲੈਣੀ ਹੀ ਲੈਣੀ ਆ, ਹੁਣ ਕਾਹਦੀ ਟੈਨਸ਼ਨ ਆ? ਏਦਾਂ ਨਹੀਂ ਕਰੀਦਾ ਹੁੰਦਾ, ਰੋਈਦਾ ਨਹੀਂ ਹੁੰਦਾ। ਇਹ ਤਾਂ ਫਿਰ ਮੇਰਾ ਵੀ ਮਨ ਖਰਾਬ ਹੁੰਦਾ। ਰੋਣਾ ਨੀ ਗਾ, ਠੀਕ ਆ? ਆਹੋ, ਨਾ ਨਾ, ਏਦਾਂ ਨਹੀਂ ਰੋਣਾ ਨੀ ਗਾ ਮੇਰੇ ਪੁੱਤ ਨੇ। ਹੁਣ ਤੇ ਸਭ ਕੁਝ ਹੋ ਗਿਆ ਵਾ। ਹੁਣ ਕਾਹਦੀ ਟੈਨਸ਼ਨ ਆ? ਦੱਸੇ ਨਾ ਮੈਨੂੰ। ਹੁਣ ਐਵੇਂ ਰੋਈ ਜਾਂਦੀ ਆ, ਖਰਾਬ ਕਰੇਂਗੀ ਆਪਣਾ ਮਨ ਵੀ ਖਰਾਬ ਕਰਦੀ, ਨਾਲ ਦੂਸਰਿਆਂ ਦਾ ਵੀ ਕਰਦੀ। ਹੈਂ, ਰੋਣਾ ਨੀ ਗਾ ਮੇਰੇ ਪੁੱਤ ਨੇ।
ਤੁਸੀਂ ਨਾ ਡੈਡੀ ਰੋਵੋ, ਮੈਨੂੰ ਤੁਹਾਡੇ ਵੱਲ ਦੇਖ ਕੇ ਜ਼ਿਆਦਾ ਹੁੰਦਾ।
ਕੋਈ ਗੱਲ ਨਹੀਂ, ਹੁਣ ਨਹੀਂ ਕੋਈ ਗੱਲ, ਸਭ ਕੁਝ ਠੀਕ ਹੋ ਗਿਆ। ਹਾਂ, ਮਹਾਰਾਜ ਨੇ ਕੀਤਾ ਸਭ ਕੁਝ, ਬੰਦਾ ਕੌਣ ਹੁੰਦਾ?
ਹੂੰ ਹੂੰ। ਅੱਖਾਂ ਹੀ ਰਹਿ ਗਈਆਂ ਈ ਫੂਕਾਂ ਮਾਰ ਮਾਰ ਚੁੱਲ੍ਹੇ 'ਚ। ਓਦਾਂ ਧੂੰਏਂ ਦਾ ਫਾਇਦਾ ਵੀ ਆ, ਕਿਸੇ ਨੂੰ ਇਹ ਵੀ ਨਹੀਂ ਪਤਾ ਲੱਗਣਾ ਵੀ ਮੈਂ ਰੋਣ ਡਈ ਆ ਕਿ ਅੱਖਾਂ 'ਚ ਧੂੰਆਂ ਪੈਣ ਡਿਆ ਵਾ। ਜੇ ਵਿੱਚ ਉਹਨੇ ਸਾਬੀ ਨੇ ਰਾਤੀ ਦਾਲ ਲਿਆਈ ਦਿੱਤੀ, ਖੱਤੇ ਨੇ ਸਾਰੀ ਦਾਲ ਰੋੜਤੀ। ਸਾਰੀ ਰਾਤ ਲੜਦਿਆਂ ਝਗੜਦਿਆਂ ਹੀ ਨਿਕਲ ਗਿਆ, ਆਪਣਾ ਕੱਤਾ ਫੇਰ ਉੱਜੜ ਗਿਆ ਵਾ। ਕੋਈ ਨੀ ਫਿਕਰ ਕਰਦਾ ਇਹਨੂੰ। ਹਾਰ ਕੇ ਹੁਣ ਮੈਂ ਲਿਆਈ ਸਾਗ ਤੋੜ ਕੇ, ਮੈਂ ਹੀ ਬਣਾਉਂਦੀ, ਇਹਦੇ ਨਾਲ ਹੀ ਰੋਟੀ ਖਾ ਲੂੰਗੀ। ਰੱਬਾ, ਇੰਨੀ ਵੀ ਕਿਸਮਤ ਮਾੜੀ ਨਾ ਲਿਖੀ ਕਿਸੇ ਦੀ।
ਕੁਛ ਹਾਲ ਨਹੀਂ ਮੇਰੀ ਜ਼ਿੰਦਗੀ ਦਾ। ਨਿਆਣੀ ਜਿਹੀ ਮਾਪਿਆਂ ਨੇ ਵਿਆਹ ਤੀ ਪਹਿਲੋਂ, ਜ਼ਿੰਮੇਵਾਰੀਆਂ ਸਾਰੀਆਂ ਮੇਰੇ ਸਿਰ ਤੇ ਪੈ ਗਈਆਂ। ਨਾ ਇਹਨੂੰ ਲਿਆਉਣ ਦਾ ਪਤਾ, ਨਾ ਇਹਨੂੰ ਦੇਣ ਕੁਛ ਪਤਾ ਵੀ ਖਰਚਾ ਕਿੱਥੋਂ ਲਿਆ ਕੇ ਦੇਣਾ, ਕਿੱਥੋਂ ਨਹੀਂ। ਕਿੱਦਾਂ ਮੈਂ ਘਰ ਦਾ ਸਾਰਦੀ, ਮੈਨੂੰ ਹੀ ਪਤਾ ਹੀ ਓ।
ਸੁੱਖ ਸਾਗ ਧਰਿਆ ਵਾ?
ਹਾਂਜੀ ਚਾਚੀ।
ਮੈਨੂੰ ਵੀ ਪੁੱਤ ਦਵੀਂ।
ਕੋਈ ਨੀ, ਲੈ ਜਿਓ ਤੁਸੀਂ ਵੀ।
ਮੇਰੇ ਕੋਲ ਤੇ ਧੀਏ ਧਰਿਆ ਹੀ ਨੀਗਾ ਜਾਂਦਾ।
ਚਲ ਕੋਈ ਨੀ, ਇੱਥੋਂ ਹੀ ਲੈ ਜਿਓ ਚਾਚੀ ਮਾਸਾ, ਮੈਂ ਵੀ ਕੱਲੀ ਨੇ ਕਿਹੜਾ ਇੰਨਾ ਖਾ ਲੈਣਾ। ਆ ਫੜੋ, ਕੁਰਸੀ ਤੇ ਬਹਿ ਜਾਓ, ਆ ਬਹਿ ਜਾਓ। ਹੋਰ ਕੀ ਕਰਦੇ ਆਂ ਚਾਚੀ?
ਕੁਛ ਨੀ, ਇਹੋ ਹੀ ਇਸ ਤਰ੍ਹਾਂ ਹੀ ਧੁੱਪੋਂ ਹੀ ਬੈਠੀ ਆਈ ਮੈਂ ਹੁਣ, ਮੇਰੇ ਕੋਲ ਨੀ ਹੁਣ ਕੁਛ ਹੁੰਦਾ।
ਹਾਂ।
ਹਾਂ, ਸੁੱਖ ਰੋਈ ਆ ਤੂੰ?
ਨਹੀਂ ਤਾਂ ਚਾਚੀ ਜੀ, ਓਦਾਂ ਹੀ ਆ, ਧੂੰਆਂ ਜਿਹਾ ਪੈ ਗਿਆ ਅੱਖਾਂ 'ਚ।
ਨਹੀਂ, ਮੈਨੂੰ ਤੇ ਲੱਗਣ ਡਿਆ ਤੂੰ ਰੋਣ ਡਈ। ਕਿਹੜੀ ਗੱਲ ਦੀ ਤੰਗੀ ਤੈਨੂੰ? ਮੈਂ ਆਖਿਆ ਸੀ ਜੋ ਜਿਹੜੀ ਚੀਜ਼ ਦੀ ਗੱਲ ਲੋੜ ਹੁੰਦੀ ਤੂੰ ਆ ਜਾ ਕਰ ਮੇਰੇ ਵੱਲ।
ਨਹੀਂ ਚਾਚੀ ਜੀ, ਲੋੜ ਕਾਹਦੀ ਆ? ਆਹ ਵੇਖ ਸਾਗ ਬਣਾਉਣ ਡਈ ਆ, ਧੂੰਆਂ ਹੀ ਬੜਾ ਪਿਆ ਅੱਖਾਂ 'ਚ ਤੇ ਅੱਗ ਹੀ ਨਹੀਂ ਬਲਣ ਡਈ ਪਹਿਲੋਂ ਤੇ।
ਤੇ ਤੂੰ ਬਾਹਰ ਬਹਿ ਜਾਂਦੀ ਓ ਅੱਗ ਬਾਲ ਕੇ।
ਕੋਈ ਨੀ, ਬਾਹਰ ਵੀ ਕੱਲੀ ਨੇ ਕਿਹਦੇ ਲਾਗੇ ਬਹਿਣਾ, ਨਾਲੇ ਇੱਥੇ ਸਗੋਂ ਧਿਆਨ ਵਾ।
ਹਾਂ।
ਹਾਂ।
ਮੈਂ ਵੀ ਤੂੰ ਆਖਣ ਡਈ ਕੀ ਕਰਦੀ ਆਈ ਆ, ਐਡੀ ਵੱਡੀ ਸਾਬੀ ਨੇ ਕੋਠੀ ਪਾਤੀ ਪੁੱਤ ਮੈਨੂੰ।
ਹਾਂ।
ਤੇ ਨਾ ਉਹ ਮੇਰੇ ਕੋਲ ਹੁੰਜਿਆ ਜਾਂਦਾ ਈ ਉਹ ਤੇ ਨਾ ਮੇਰੇ ਕੋਲ ਉੱਤੇ ਚੜਿਆ ਜਾਂਦਾ ਵਾ, ਲੱਕ ਟੁੱਟ ਜਾਂਦਾ ਮੇਰਾ।
ਤੇ ਚਾਚੀ ਜੀ, ਤੁਸੀਂ ਕੋਈ ਕੰਮ ਵਾਲੀ ਰੱਖ ਲਓ ਹਾਂ।
ਕੰਮ ਵਾਲੀ ਧੀਏ ਮੈਂ ਤੇ ਸਾਬੀ ਨੇ ਤੇ ਵਿਚਾਰੇ ਨੇ ਮੈਨੂੰ ਕਿੰਨੀ ਆ ਰੱਖ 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 ਦਿੱਤੀਆਂ।
ਹਾਂ।
ਉਹ ਇੱਕੋ ਮਹੀਨਾ ਟਿਕਦੀਆਂ ਵਾ।
ਹਾਂ।
ਤੇ ਕਦੀ ਕੋਹ ਮੰਗ, ਕਦੀ ਕੋਹ ਮੰਗ, ਤੇ ਮੈਨੂੰ ਨੀ ਉਹ ਕੰਮ ਚੰਗਾ ਲੱਗਦਾ।
ਆਹੋ, ਫਿਰ ਪੁਰਾਣੇ ਬਜ਼ੁਰਗਾਂ ਦਾ ਇਹੀ ਹੁੰਦਾ ਵਾ।
ਆ ਤੇ ਉਹ ਤੇ ਮੈਨੂੰ ਆਂਦਾ ਚੱਲ ਤੂੰ 500 ਮੈਂ ਮੰਮੀ ਵੱਧ ਦੇ ਦੂੰਗਾ ਤੇ ਤੂੰ ਮੰਮੀ ਨਾ ਉਹਨੂੰ ਰੱਖ ਲਈਏ।
ਹਮ।
ਤੇ ਪਰ ਉਹ ਟਿਕਦੀਆਂ ਹੀ ਹੈ ਨਹੀਂ ਆ, ਕਦੀ ਕੋਈ ਚੀਜ਼ ਲੀੜਾ ਦੇ ਦੇ, ਕਦੀ ਮੈਨੂੰ ਪੈਸੇ ਦੇ ਦੇ, ਮੈਨੂੰ ਮਹੀਨੇ ਤੋਂ ਤਾਂ ਵੱਧ ਲੈ ਜਾਂਦੀਆਂ।
ਹਮ। ਆਹੋ, ਕਰਦੀਆਂ ਤੇ ਏਦਾਂ ਚਾਚੀ ਜੀ, ਵੱਡਾ ਘਰ ਵੇਖ ਕੇ ਫਿਰ ਤੁਹਾਡਾ ਮੰਗਣ ਜੋ ਲੱਗ ਪੈਂਦੀਆਂ ਵਾ।
ਇਹ ਨੀ ਪਤਾ ਵੀ ਵੱਡਾ ਘਰ ਬਣਿਆ ਕਿੱਦਾਂ ਵਾ।
ਆਹੋ, ਇਹ ਤੇ ਹੈ।
ਇਹ ਨੀ ਨਾ ਸੋਚਦੀਆਂ, ਪਤਾ ਨੀ ਵਾਲ ਵਾਲ ਵਿੱਝਾ ਹੁੰਦਾ ਵਾ ਜਿਹੜੇ ਘਰ ਬਣਾਉਂਦੇ ਆ।
ਸਹੀ ਆ ਗੱਲ ਤੇ ਤੁਹਾਡੀ ਚਾਚੀ ਜੀ।
ਹਾਂ।
ਹਾਂ, ਤੁਸੀਂ ਕੰਮ ਧੰਦਾ ਨਿਬੇੜਾ ਹੀ?
ਕੰਮ ਧੰਦਾ ਕੀ ਕਰਨਾ, ਮੈਂ ਮਾੜਾ ਜਿਹਾ ਅੰਦਰਾਂ ਤੇ ਝਾੜੂ ਲਾਇਆ ਵਾ।
ਹਾਂ।
ਤੇ ਫੇਰ ਧੁੱਪੇ ਬਹਿ ਗਈ ਤੇ ਮੈਂ ਆਖਿਆ ਹੁਣ ਸਾਹ ਸੂ ਲੈ ਕੇ ਤੇ ਸੁੱਖ ਨੂੰ ਵੇਖ ਕੇ ਆਉਣੀ ਆ, ਤੇ ਮੁੜ ਕੇ ਫੇਰ ਵਿਹੜੇ ਵਿੱਚ ਨਾ ਹੋਊ ਤੇ ਲਾ ਲੂੰ, ਨਹੀਂ ਤੇ ਖਸਮਾਂ ਨੂੰ ਖਾਏ ਜਾ ਕੇ, ਮੇਰੇ ਕਿਹੜਾ ਕੂੜਾ ਵਾ।
ਚਾਚੀ ਜੀ, ਇੱਕ ਓਦਾਂ ਸਲਾਹ ਦੇਵਾਂ ਤੁਹਾਨੂੰ?
ਹਾਂ।
ਮੁੰਡਾ ਵਿਆਹ ਲਓ ਹੁਣ ਤੁਸੀਂ, ਨੂੰਹ ਲੈ ਆਓ।
ਪੁੱਤ, ਮੈਂ ਤੇ ਆਪ ਇਹੋ ਹੀ ਸਲਾਹ ਕੀਤੀ ਆ ਵੀ ਤੇਰੇ ਵਰਗੀ ਹੋਵੇ ਜਿਹੜੀ ਘਰ ਸੰਭੇ, ਘਰ ਨੂੰ ਘਰ ਸਮਝੇ ਤੇ ਸੁਚੱਜੀ ਹੋਵੇ।
ਆਹੋ ਚੱਲ ਹੁੰਦੀਆਂ ਹੀ ਆ ਬਥੇਰੀਆਂ, ਕੋਈ ਗੱਲ ਨੀ, ਰਿਸ਼ਤੇਦਾਰਾਂ ਚ ਵੇਖ ਲਿਆ ਉਹ ਕੋਈ ਗਾਂ ਤੇ ਗਾਂ।
ਰਿਸ਼ਤੇਦਾਰਾਂ ਕੀ, ਮੈਂ ਤਾਂ ਪੁੱਤ ਤੈਨੂੰ ਆਖਣ ਡਈ ਆ ਵੀ ਕੋਈ ਆਪਣੇ ਵਰਗੀ ਚਾਚੇ ਤਾਇਓ ਮੈਨੂੰ ਲਿਆਣ ਦੇ ਜਿਹਨੂੰ ਅਕਲ ਹੋਵੇ।
ਨਾ ਦੇ ਚਾਚੇ ਤਾਏ ਦੀਆਂ ਕੁੜੀਆਂ ਤੇ ਸਭ ਵਿਆਹੀਆਂ ਗਈਆਂ ਵਾ ਚਾਚੀ ਜੀ।
ਮੰਮੀ, ਮੈਂ ਸੋਹਣੀ ਲੱਗਣ ਡਈ ਜੇ?
ਹਾਂ, ਬਹੁਤ ਸੋਹਣੀ ਲੱਗਣ ਡਈ ਆ ਮੇਰੀ ਧੀ ਤੇ, ਏਡੀ ਸੋਹਣੀ ਕਿਤੇ ਚੰਨ ਵਰਗੀ ਆ। ਹੈਂ, ਤੂੰ ਕਿਹਦੇ ਨਾਲ ਅਸੀਂ ਘੱਟ ਆ? ਹੈਂ, ਬੜੀ ਵਧੀਆ, ਬਹੁਤ ਵਧੀਆ ਸੂਟ ਲੱਗਣ ਡਿਆ ਵਾ।
ਸੂਟ ਸੋਹਣਾ ਲੱਗਿਆ? ਆਹੋ, ਤੇ ਤੁਸੀਂ ਏਦਾਂ ਕਰੋ, ਮੈਂ ਤਾਂ ਤਿਆਰ ਹੋ ਗਈ ਆ ਤੇ ਮੈਂ ਜਾਣੀ ਆ, ਤੁਸੀਂ ਮੇਰੇ ਮਗਰੋਂ ਹੀ ਆ ਜਿਓ।
ਅੱਛਾ, ਫਿਰ ਤੂੰ ਪਹਿਲਾਂ ਚੱਲ ਜਾਣਾ ਹੈਂ?
ਹਾਂਜੀ, ਮੈਂ ਜਾ ਕੇ ਵੇਖਾਂ ਉੱਥੇ ਹਿਸਾਬ ਕਿਤਾਬ ਕੋਈ ਲਾਵਾਂ, ਕੀ ਕਰਨ ਦੇ ਉੱਥੇ, ਕੀ ਨਹੀਂ ਕਰਨ ਦੇ।
ਚੱਲ ਚੱਲ ਵੇਖ ਲਈ ਹੈਂ। ਵੇਖ ਲਓ ਹੁਣ ਸਾਡੇ ਦਿਨ ਕਿਤੇ ਨਾ ਵੀ ਮਾੜੇ ਬੰਦੇ ਕੋਲ ਤਾਂ ਕੋਈ ਆਉਂਦਾ ਹੀ ਹੈ ਨਹੀਂਗਾ ਹੈਂ, ਤੇ ਦਿਨ ਹੁਣ ਮੋੜੀ ਆਏ ਆ, ਆਪੇ ਮੋੜੀ ਜਾਣੇ ਆ।
ਮੰਮੀ, ਤੁਸੀਂ ਨਾ ਟੈਨਸ਼ਨ ਲਿਆ ਕਰੋ।
ਹਾਂ, ਕੋਈ ਨਹੀਂ ਆਉਂਦਾ ਹੈਗਾ ਮਾੜੇ ਬੰਦੇ ਕੋਲ।
ਤੁਸੀਂ ਕਾਹਤੋਂ ਟੈਨਸ਼ਨ ਲੈਂਦੇ ਜੇ? ਹੁਣ ਵੇਖੋ ਨਾ, ਤੁਹਾਡਾ ਪੁੱਤ ਬਾਹਰ ਚਲ ਗਿਆ ਵਾ ਤਾਂ ਆਪੇ ਸਾਰਿਆਂ ਨੇ ਆਇਆ ਜਾਇਆ ਕਰਨਾ ਵਾ। ਜਦੋਂ ਕੋਠਿਆਂ ਤੋਂ ਨਾ ਮਹਿਲ ਬਣ ਗਏ ਨਾ, ਵੇਖੀਏ ਭੱਜ ਭੱਜ ਆਉਂਦੇ। ਬਾਕੀ ਨਾ ਮੰਮੀ, ਤੁਸੀਂ ਏਦਾਂ ਨਾ ਸੋਚਿਆ ਕਰੋ, ਪਤਾ ਕੀ ਗੱਲ ਹੁੰਦੀ ਆ, ਦਿਨ ਚੰਗੇ ਮਾੜੇ ਆਉਂਦੇ ਰਹਿੰਦੇ ਬੰਦੇ ਤੇ, ਬਸ ਵਾਹਿਗੁਰੂ ਦਾ ਸਾਥ ਚਾਹੀਦਾ ਵਾ।
ਇਹ ਤਾਂ ਗੱਲ ਹੈ।
ਜੀਆਂ ਦੀ ਤੰਦਰੁਸਤੀ ਚਾਹੀਦੀ ਆ, ਬਾਕੀ ਸਭ ਕੁਝ ਹੋ ਜਾਂਦਾ ਆਪੇ।
ਹਾਂ।
ਚੰਗਾ, ਚੱਲ ਤੁਸੀਂ ਆ ਜਾਓ ਟਾਈਮ ਨਾਲ ਤਿਆਰ ਹੋ ਕੇ ਤੇ ਫਿਰ ਮੈਂ ਜਾਨੀ ਜੇ।
ਚੱਲ ਕੋਈ ਨਹੀਂ, ਚੰਗਾ।
ਆਹੋ, ਹੋ ਜਿਓ ਤਿਆਰ ਛੇਤੀ।
ਚੰਗਾ ਕੋਈ।
ਹਾਂ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿਤੇ ਵਿਚੋਲਣ ਮਾਰ ਵੇ ਹੁਣ ਕਿਤੇ ਕਮਾਉਂਦੀ ਨੀ ਕਿਸੇ ਨੂੰ ਹੈ।
ਸਤਿ ਸ਼੍ਰੀ ਅਕਾਲ ਭੈਣ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਦਲਬੀਰ?
ਹਾਂਜੀ, ਠੀਕ ਠਾਕ ਜੀ।
ਮੈਂ ਨਾ ਜਲਦੀ
ਤੇ ਹੋ ਗਏ ਤਿਆਰ ਸਾਰੇ?
ਹਾਂ, ਅਸੀਂ ਹੋ ਗਏ ਤਿਆਰ।
ਤੇ ਵਿਚੋਲਣ ਇੱਥੇ ਤੁਰੀ ਫਿਰਦੀ ਹੈ ਜੇ?
ਚੱਲਣੀ ਆ ਤਾਈ ਜੀ, ਬਸ ਮੰਮੀ ਨੂੰ ਕਹਿਣ ਡਈ ਤੁਸੀਂ ਤਿਆਰ ਹੋ ਕੇ ਆ ਜਾਇਓ ਤੇ ਮੈਂ ਚੱਲੀ ਜੇ।
ਅੱਛਾ, ਤੇ ਮੇਰੀ ਗੱਲ ਸੁਣ, ਮੈਂ ਕਿਹਾ ਹੁਣ ਸਾਰੀ ਗੱਲਬਾਤ ਚੰਗੀ ਤਰ੍ਹਾਂ ਕਰਨੀ।
ਹਾਂਜੀ। ਤਾਈ, ਤੁਸੀਂ ਕਿਸੇ ਗੱਲ ਦੀ ਟੈਨਸ਼ਨ ਨਾ ਲਓ, ਤੁਸੀਂ ਸਬਰ ਰੱਖੋ, ਮੈਂ ਸਾਰੀ ਗੱਲ ਕੀਤੀ ਆ, ਬਾਕੀ ਰਹਿੰਦੀ ਹੁੰਦੀ ਗੱਲ ਮੈਂ ਜਾ ਕੇ ਕਰ ਲੈਣੀ ਆ ਉੱਥੇ ਹੁਣ ਆਪੇ।
ਕੀਤੀ ਤੇ ਹੈਗੀ ਆ ਨਾ, ਗੱਲ ਕਰਨ ਵਿੱਚ ਤੇ ਗੱਲ ਪੂਰੀ ਗੱਲ ਸਿਰੇ ਚੜਾਉਣ ਵਿੱਚ ਬੜਾ ਫਰਕ ਹੁੰਦਾ ਈ ਓ, ਤੈਨੂੰ ਮੈਂ ਦੱਸਾਂ।
ਕੋਈ ਗੱਲ ਨੀ, ਤੁਸੀਂ ਨਾ ਕਿਸੇ ਗੱਲ ਦੀ ਪਰਵਾਹ ਲਓ। ਨਹੀਂ ਨਹੀਂ, ਕੋਈ ਗੱਲ ਨੀ।
ਤੂੰ ਨਿਆਣੀ ਸਿਆਣੀ ਹੈਗੀ ਆ, ਕਿਤੇ ਇਹ ਨਾ ਹੋਵੇ ਹਾਸੋ ਹਾਨਾ ਕਰਾਵੇਂ। ਮੇਰੀ ਤੇ ਭੈਣ ਬਹੁਤ ਗੁੱਸਾ ਕਰਨ ਡਈ ਸੀਗੀ।
ਨਹੀਂ ਨਹੀਂ, ਏਦਾਂ ਦਾ ਕੁਛ ਨਹੀਂ ਹੁੰਦਾ।
ਨਹੀਂ, ਮੇਰੀ ਧੀ ਬੜੀ ਸਿਆਣੀ ਆ, ਉਹਨੇ ਸਭ ਕੰਮ ਕਰ ਲੈਣਾ ਵਾ।
ਉਹ ਆਂਦੀ ਸੀ ਆਪਣੇ ਦਲਬੀਰ ਕਿ ਮੈਂ ਤੇ ਕੈਨੇਡਾ ਦੀ ਕੁੜੀ ਦਾ ਸਾਕ ਲਿਆਉਣਾ ਸੀ ਤੇ ਤੂੰ ਕਾਹਤੋਂ ਕਾਹਲੀ ਕਰ ਬੈਠੀ ਆ।
ਹਾਂ, ਹਾਂਜੀ। ਅੱਛਾ।
ਮਨਜੋਤ ਦੇ ਹੁੰਦਿਆਂ ਗੱਲ ਕਰਦੀ ਤੇ ਮਨਜੋਤ ਭੁੜਕ ਡੰਡਿਓ ਪਾਰ ਹੋ ਗਿਆ।
ਤਾਈ ਜੀ, ਕੋਈ ਗੱਲ ਨੀ, ਅਸੀਂ ਕੈਨੇਡਾ ਨਾਲੋਂ ਘੱਟ ਵਾਂ?
ਉਹ ਤੇ ਗੱਲ ਤਾਂ ਹੀ ਮੈਂ ਆਖਿਆ ਨਾ, ਮੈਂ ਕਿਹਾ ਸਾਡੀ ਬੇਇੱਜ਼ਤੀ ਨਾ ਹੋਵੇ।
ਨਹੀਂ ਨਹੀਂ, ਤੁਸੀਂ ਗੱਲ ਦੀ ਨਾ ਟੈਨਸ਼ਨ ਨਾ ਲਓ। ਭਾਜੀ, ਹਾਲੇ ਤੁਹਾਡੀ ਪੱਗ ਨਹੀਂ ਬੱਝਣ ਦੀ ਤੇ ਤਿਆਰ ਤੁਸੀਂ ਕਦੋਂ ਹੋਣਾ ਵਾ?
ਭਾਬੀ, ਤਿਆਰ ਤਾਂ ਮੈਂ ਹੋ ਜਾਂਦਾ ਵਾਂ, ਪਰ ਜਦੋਂ ਮੈਂ ਤੁਹਾਨੂੰ ਆਖਿਆ ਨਾ ਰਿਸ਼ਤਾ ਕਰਾਉਣ ਵਾਸਤੇ, ਤੁਸੀਂ ਮੇਰੀ ਗੱਲ ਮੰਨੀ ਨਹੀਂ। ਤੁਸੀਂ ਇੱਕ ਵਾਰ ਆਖਿਆ ਤੇ ਮੈਂ ਝੱਟ ਤਿਆਰ ਹੋ ਗਿਆ ਵਾਸਤੇ, ਉਹ ਮੇਰੇ ਪਿੱਠ ਨਾ ਲੱਗੇ, ਮੈਨੂੰ ਮੈਂ ਬੋਲਦਾ ਹੁਣ।
ਚੱਲ ਹੁਣ ਕੀ ਹੋ ਗਿਆ ਵਾ, ਹੁਣ ਵੀ ਤੇ ਰਿਸ਼ਤਾ ਹੋ ਹੀ ਚੱਲਿਆ ਵਾ ਉੱਥੇ ਜਿੱਥੇ ਤੁਸੀਂ ਚਾਹੁੰਦੇ ਸੀ।
ਪਰ ਹੋ ਤੇ ਚੱਲਿਆ, ਪਰ ਉਹ ਮੇਰੀ ਪਿੱਠ ਨਾ ਲੱਗੇ।
ਕੁਝ ਨਹੀਂ ਹੁੰਦਾ ਏਦਾਂ ਨੂੰ, ਤੁਸੀਂ ਛੇਤੀ ਛੇਤੀ ਕਰੋ, ਤਿਆਰ ਹੋਵੋ।
ਉਹ ਤਿਆਰੀ ਕੀਤੀ ਨਾ ਹਰੀ।
ਹਾਂਜੀ, ਉਹਨਾਂ ਵੱਲੋਂ ਨਾ ਕਿਸੇ ਗੱਲ ਦੀ ਪਰਵਾਹ ਮਾਰੋ ਤੁਸੀਂ।
ਜੋਤੀ ਭੈਣਾ, ਰਾਤ ਮੈਂ 12 ਵਜੇ ਤੱਕ ਇਹਦੇ ਨਾਲ ਸਿਰ ਖਪਾਉਂਦੀ ਰਹੀ, ਮੁੰਡਾ ਤੇ ਪਹਿਲਾਂ ਮੰਨੇ ਹੀ ਨਾ, ਤੇ ਜੇ ਮਨਾਇਆ ਮਨਾਇਆ ਤੇ ਭੈਣਾ ਸਵੇਰੇ ਤਿਆਰ ਨਾ ਹੋਵੇ।
ਕਿਉਂ?
ਤੇ ਮੰਮੀ, ਉਹ ਕੁੜੀ ਕੈਨੇਡਾ ਦੀ PR ਸੀ,
ਤੇ ਪੁੱਤ ਇੱਥੇ ਵੀ ਘੱਟ ਨਹੀਂ ਉਹ ਆਂਦੀ, ਕੁੜੀ ਆਂਦੀ ਇੱਥੇ ਘੱਟ ਨਹੀਂ ਕੈਨੇਡਾ ਨਾਲੋਂ ਗੱਲ, ਇੱਥੇ ਤੇ ਅਮਰੀਕਾ ਵਰਗੀ ਗੱਲ ਵਾ। ਤੂੰ ਨਾ ਟੈਨਸ਼ਨ ਲੈ ਕੇ ਗੱਲ ਦਾ, ਜੇ ਮੈਂ ਪਹਿਲਾਂ ਆਖਾਂ ਤਿਆਰ ਹੋ ਜਾ, ਤਿਆਰ ਹੀ ਨਾ ਹੋਵੇ ਛੇਤੀ ਛੇਤੀ। ਫੇਰ ਆਂਦਾ ਮੈਂ ਉੱਥੇ ਆਪਣੇ ਘਰੇ ਜਾ ਕੇ ਤਿਆਰ ਹੋਣਾ।
ਅੱਛਾ।
ਫੇਰ ਬੋਰੀ ਬਿਸਤਰਾ ਸਾਰਾ ਜੁੱਲੀ ਪਤਾਣੀ ਚੁੱਕ ਕੇ ਤੇ ਗੱਡੀ 'ਚ ਰੱਖੀ ਤੇ ਗੱਡੀ
ਹੁਣ ਭਾਬੀ ਜੀ ਮੈਂ ਤੇਰੀ ਆ ਸਾਰੀ।
ਨਹੀਂ, ਤੁਸੀਂ ਨਾ ਟੈਨਸ਼ਨ ਲਓ, ਤੁਸੀਂ ਨਾ ਗੱਲਾਂ ਵੱਲ ਧਿਆਨ ਘੱਟ ਦਿਵੋ ਤੇ ਪੱਗ ਵੱਲ ਜ਼ਿਆਦਾ ਦਿਵੋ।
ਚਲੋ ਠੀਕ ਹੋ ਗਈ।
ਹਾਂ।
ਪਤਾ ਇਹੋ ਹੀ ਆ ਵੀ ਕੋਈ ਹਾਸੋ ਹਾਨਾ ਨਾ ਹੋਵੇ, ਮੁੜ ਕੇ ਆਂਦਾ ਮੇਰੇ ਯਾਰ ਦੋਸਤ ਮੈਨੂੰ ਟੀਚਰਾਂ ਕਰਨਗੇ, ਤਾਂ ਕਰਕੇ ਓਦਾਂ ਸਾਡੇ ਘਰ ਕਿਹੜੀ ਗੱਡੀ ਨੀ, ਵੇਖ ਕਿੱਡੀ ਬੜੀ ਗੱਡੀ ਲੈ ਕੇ ਆਇਆ।
ਨਹੀਂ, ਕੋਈ ਗੱਲ ਨਹੀਂ, ਤੂੰ ਤਿਆਰ ਹੋ ਛੇਤੀ ਛੇਤੀ, ਮੈਂ ਜਾਨੀ ਜੇ।
ਆਹੋ, ਚੱਲ ਜਾ।
ਹਾਂਜੀ। ਹੋਈ ਗੱਡੀ ਦੀ ਤਿਆਰੀ ਫਿਰ?
ਗੱਡੀ ਤੇ ਤਿਆਰੀ ਤੇ ਕਰਨੀ ਆ ਮੈਂ ਨਾ, ਜੇ ਮਹੀਨਾ 10 ਦਿਨ ਰੋਕ ਕੇ ਦੇ ਦਈਏ ਤੇ ਫੇਰ ਨਹੀਂ?
ਨਾ ਅੰਕਲ ਜੀ, ਏਦਾਂ ਨਹੀਂ ਜੀ ਹੋਣਾ।
ਹਾਂ।
ਤੁਹਾਨੂੰ ਪਤਾ ਕਿੱਡੀ ਮੁਸ਼ਕਲ ਨਾਲ ਮੈਂ ਉਹਨਾਂ ਨੂੰ ਮਨਾਇਆ ਵਾ। ਉਹ ਮੰਨਦੇ ਕਿੱਥੇ ਸੀ? ਉਹਨਾਂ ਨੂੰ ਨਾ ਕੈਨੇਡਾ ਵਾਲੀ ਕੁੜੀ ਦਾ ਰਿਸ਼ਤਾ ਆਉਣ ਡਿਆ ਸੀ।
ਉਹ ਤੇ ਤੇਰੀ ਗੱਲ ਠੀਕ ਵਾ, ਇਹ ਤੇ ਤੇਰੀ ਬਹਾਦਰੀ ਆ, ਚੱਲ ਤੂੰ ਮਨਾਇਆ ਉਹਨਾਂ ਨੂੰ, ਉਹ ਤਾਂ ਕੋਈ ਗੱਲ ਨਹੀਂ। ਤੇ ਗੱਡੀ ਤਾਂ ਅਸੀਂ ਦੇਣੀ ਦੇਣੀ ਆ। ਹੂੰ ਗੱਡੀ ਦੇਣੀ ਵਾ।
ਗੱਡੀ ਨਾਲ ਹੀ ਚਾਹੀਦੀ ਆ, ਮਗਰੋਂ ਗੱਡੀ ਕਾ।
ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ।
ਆਏ ਨਹੀਂ ਮੁੰਡੇ ਵਾਲੇ? ਬੜਾ ਹੀ ਲੇਟ ਹੋਈ ਜਾਂਦੇ।
ਨਹੀਂ, ਬਸ ਆਉਣ ਹੀ ਵਾਲੇ ਆ, ਮੈਂ ਕਿਹਾ ਅੰਕਲ ਨਾਲ ਗੱਲ ਕਰ ਲਾਂ ਮੈਂ।
ਹਾਂਜੀ। ਅੱਛਾ।
ਹਾਂਜੀ, ਮੈਂ ਪਹਿਲੋਂ ਆ ਗਈ ਨਾ।
ਹਾਂਜੀ।
ਤੇ ਇਹ ਕਹਿੰਦੇ ਵੀ ਗੱਡੀ ਨਾਲ ਹੀ ਦਓ, ਤੇ ਮੈਂ ਇਹਨਾਂ ਨੂੰ ਆਖਿਆ, ਮੈਂ ਕਿਹਾ ਗੱਡੀ,
ਹਾਂਜੀ, ਗੱਡੀ ਦੀ ਡਿਮਾਂਡ ਜੀ ਉਹਨਾਂ ਦੀ।
ਮੈਂ ਕਿਹਾ ਵੀ 10 ਦਿਨ ਹਟ ਕੇ ਦੇ ਦਾਂਗੇ।
ਹਾਂਜੀ।
ਤੇ ਦੇਣੀ ਗੱਡੀ ਤੇ ਦੇਣੀ ਦੇਣੀ ਅਸੀਂ।
ਹਾਂਜੀ।
ਤੇ ਜੋਤੀ
ਫਿਰ ਕੀ ਕਹਿੰਦੇ?
ਨਹੀਂ, ਮਗਰੋਂ ਵੀ ਮੰਨਦੇ ਵੀ ਗੱਡੀ ਦੇਣੀ, ਹੁਣ
ਕਹਿੰਦੀ ਏ
ਹਾਂ।
ਵੀ ਦੇਣੀ ਹਨਾ, ਬੰਦਾ ਨਾਲ ਹੀ ਦੇ ਦੇ, ਉਹਦੇ ਨਾਲ ਦੀ ਰੀਸ ਥੋੜੀ ਆ।
ਤੇ ਫਿਰ ਦੇ ਲਓ ਫਿਰ, ਹੁਣ ਹੀ ਕੀ ਕਰਨਾ ਵਾ।
ਚਲੋ।
ਪਰ ਗੱਡੀ ਤੇ ਦੀਦੀ ਐਡੀ ਛੇਤੀ ਥੋੜਾ ਪੋਸੀਬਲ ਹੈਗਾ।
ਉਹ ਤੇ ਤੇਰੀ ਗੱਲ ਠੀਕ ਆ, ਗੱਲ ਏਦਾਂ ਵਾ, ਉਹ ਮੰਨਦੇ ਵੀ ਨਹੀਂ ਨਾ ਹੈਗੇ।
ਹਾਂਜੀ।
ਬੜੀ ਮੁਸ਼ਕਲ ਨਾਲ ਮੈਂ ਮਨਾਇਆ ਵਾ।
ਚਲੋ ਗੱਡੀ ਉਹ ਤੇ ਤੁਹਾਡੀ ਗੱਲ ਠੀਕ ਆ, ਹੁਣ ਇੱਥਾਂ ਹੁਣ ਅੱਜ ਪੈਰ ਤੇ ਨਹੀਂ ਨਾ, ਕੱਲ ਨੂੰ ਪਰਸੋਂ ਨੂੰ ਇੱਕ ਦੋ ਦਿਨਾਂ ਚ ਪਹੁੰਚਾ ਦਾਂਗੇ, ਇਹੋ ਹੀ ਆ।
ਅੰਕਲ ਜੀ, ਗੱਲ ਏਦਾਂ ਵਾ, ਗੱਡੀ ਤੁਹਾਨੂੰ ਪੈਰ ਤੇ ਆਉਣੀ ਨਹੀਂ ਤੇ ਨਾਲ ਲਿਆਉਣ ਵਾਲ ਦਾ ਟਾਈਮ ਹੀ ਹੈਗਾ ਵਾ। ਤੁਸੀਂ ਏਦਾਂ ਕਰੋ, ਚੈੱਕ ਕੱਟ ਕੇ ਤੇ ਦੇ ਦਿਓ ਉਹਨਾਂ ਨੂੰ।
ਚੈੱਕ ਵਾਸਤੇ ਪੁੱਤ ਬੈਂਕ 'ਚ ਪੈਸੇ ਵੀ ਚਾਹੀਦੇ ਆ ਨਾ, ਪੈਸੇ ਵੀ ਬੈਂਕ 'ਚ ਹੋਣਗੇ ਫੇਰ ਹੀ ਚੈੱਕ ਦੇਣਾ ਉਹਨਾਂ ਨੂੰ।
ਅੰਕਲ ਜੀ, ਫਿਰ ਤੁਸੀਂ ਐਵੇਂ ਹੀ ਗੱਲਾਂ ਮਾਰਦੇ ਰਹਿੰਦੇ ਹੋ ਕਿ ਅਸੀਂ ਇੰਨੀ ਕਮਾਈ ਕੀਤੀ, ਅਸੀਂ ਜੇ ਕੀਤਾ ਉਹ ਕੀਤਾ, ਤੁਹਾਡੀ ਸੇਵਿੰਗ ਕਿੱਥੇ ਗਈ ਆ?
ਹਾਂ। ਨਹੀਂ ਤੇ ਮੈਂ ਤਾਂ ਤੁਹਾਨੂੰ ਕਿਹਾ ਵੀ ਤੁਸੀਂ ਇੱਕ ਦੋ ਦਿਨ ਖਲੋ ਜਾਓ, ਤੁਹਾਨੂੰ ਗੱਡੀ ਪਹੁੰਚ ਜਾਊਗੀ। ਹੁਣ ਪੈਰ ਤੇ ਹੁਣ ਇਸ ਵੇਲੇ ਤੇ ਇੱਕਦਮ ਤੇ ਗੱਡੀ ਵਾਲੇ ਉੱਥੋਂ ਏਜੰਸੀ ਵਾਲੇ ਵੀ ਨਹੀਂ ਦਿੰਦੇ, ਉਹਨਾਂ ਨੂੰ ਇੱਕ ਦੋ ਦਿਨ ਚੱਕਰ ਮਾਰਨੇ ਪੈਂਦੇ ਆ।
ਸਭ ਕੁਝ ਮਿਲ ਜਾਂਦਾ ਵਾ ਜੇ ਸਾਰਾ ਕੁਝ ਪੈਸਾ ਧੇਲਾ ਕੋਲ ਹੋਵੇ ਤੇ ਕਿਸੇ ਚੀਜ਼ ਦੀ ਘਾਟ ਥੋੜੀ ਆ। ਤੁਸੀਂ ਤੇ ਬੜੀਆਂ ਗੱਲਾਂ ਕਰਦੇ ਹੁੰਦੇ ਸੀ।
ਤੇ ਉਹ ਤਾਂ ਗੱਲ ਤੇਰੀ ਠੀਕ ਵਾ, ਪਰ ਮੈਂ ਤਾਂ ਅੱਗੇ ਆ ਵੇਖ ਲੱਗ ਪੈਰ ਤੇ ਸਭ ਕੁਝ ਕਰਨਾ ਪੈਂਦਾ ਵਾ, ਤੇ ਕਿੰਨੇ ਤੈਨੂੰ ਪਤਾ ਵਾ ਕਿੰਨੀ ਮੁਸ਼ਕਲ ਨਾਲ ਸਭ ਕੁਝ ਹੋਇਆ ਵਾ।
ਤੇ ਅੰਕਲ ਜੀ ਏਦਾਂ ਕਰੋ ਫਿਰ, ਤੁਸੀਂ ਨਾ ਡੈਡੀ ਮੇਰੇ ਨੂੰ ਫੋਨ ਲਾਓ ਤੇ ਉਹਨਾਂ ਨੂੰ ਕਹੋ ਵੀ ਚੈੱਕ ਫੜੀ ਲਿਆਵੇ।
ਹਾਂ। ਏਦਾਂ ਕਿੱਦਾਂ ਹੋ ਜਾਊਗਾ?
ਕੋਈ ਨੀ।
ਸਾਰਾ ਕੁਝ ਹੋ ਜਾਂਦਾ ਵਾ, ਹੁੰਦਾ ਕਿਉਂ ਨਹੀਂ ਆ?
ਹੈਂ?
ਆਹੋ, ਵੀਰ ਮੇਰੇ ਵਾਧੂ ਕਮਾਈ ਕਰਦੇ ਆ, ਡੈਡੀ ਕੋਲ ਵੀ ਵਾਧੂ ਪੈਸਾ ਵਾ, ਤੇ ਤੁਸੀਂ ਏਦਾਂ ਕਹੋ ਵੀ ਚੈੱਕ ਫੜੀ ਲਿਆਵੇ, ਫੇਰ ਨੀ ਹੈ ਨਾ ਇੱਥੋਂ ਜਾਣਾ ਔਖਾ ਹੋ ਜਾਣਾ ਜੀ।
ਤੇ ਨਹੀਂ ਤੇ ਫੇਰ ਹੁਣ ਚੈੱਕ ਤੇ ਮੰਨਦੇ ਆ ਉਹ?
ਹਾਂਜੀ, ਉਹ ਮੰਨਦੇ ਆ।
ਹੂੰ।
ਹਾਂਜੀ, ਤੁਸੀਂ ਬਸ ਪੈਸੇ ਫੜਨ ਵਾਲੇ ਬਣੋ, ਕੋਈ ਗੱਲ ਨਹੀਂ ਆ।
ਹੂੰ।
ਚਲੋ ਫਿਰ ਮੈਂ ਕਰਦਾ ਉਹਨੂੰ ਟੈਲੀਫੋਨ, ਲੈ ਦੇ ਚੱਕ ਲੈ ਜਾਓ।
ਵੇਖ ਲਓ ਮਨਪ੍ਰੀਤ, ਇੱਕ ਗੱਲ ਆ, ਅੰਕਲ ਕਿੰਨੀਆਂ ਗੱਲਾਂ ਕਰਦੇ ਹੁੰਦੇ ਸੀ ਸਾਨੂੰ ਕਿ ਇਹ ਗਰੀਬ ਆ ਜੀ ਆ ਉਹ ਆ, ਹਨਾ।
ਹਾਂਜੀ।
ਹੁਣ ਅਸੀਂ ਇਹਨਾਂ ਦੀ ਬਾਂਹ ਫੜੀ ਆ ਨਾ, ਕਿ ਤੀਜੇ ਬੰਦੇ ਨੇ ਤੇ ਨਾ ਫੜ ਲਈ ਆਣ ਕੇ।
ਉਹ ਗਰੀਬੀ ਅਮੀਰੀ ਤੇ ਮਹਾਰਾਜ ਦੇ ਹੱਥ ਵਾ, ਉਹ ਨਹੀਂ ਕੋਈ ਗੱਲ ਹੁੰਦੀ ਬੇਇੱਜ਼ਤੀ।
ਇਨਸਾਨ ਦੀਦੀ ਦਿਲ ਦਾ ਚੰਗਾ ਹੋਣਾ ਚਾਹੀਦਾ ਵਾ।
ਜੇ ਦਿਲ ਦਾ ਸਾਫ਼ ਹੋਣਾ ਚਾਹੀਦਾ ਵਾ।
ਪਰ ਇਹਨਾਂ ਨੂੰ ਸਾਡੀ ਸਿਆਣਪ ਨਾ ਦੇਖਦੀ ਨਹੀਂ ਨਾ, ਇਹ ਗੱਲ ਹੀ।
ਤੇ ਤੇ ਇਹ ਗੱਲ ਆ, ਕੋਈ ਗੱਲ ਨਹੀਂ, ਕੋਈ ਨਹੀਂ, ਮੈਂ ਕਰਦਾ ਉਹਨੂੰ ਟੈਲੀਫੋਨ ਤੇ ਫਿਰ ਚੈੱਕ ਦੇ ਦਿੰਦੇ ਹਾਂ, ਕੀ ਵਿਚਾਰ ਤੇਰੇ?
ਹਾਂਜੀ।
ਆਹੋ, ਛੇਤੀ ਛੇਤੀ ਕਰ ਲਓ
ਆਹੋ, ਨਹੀਂ ਕੋਈ।
ਹਾਂ,
ਜੋ ਵੀ ਕਰਨਾ ਵਾ, ਬਰਾਤ ਆ ਜਾਣੀ ਜੇ ਫੇਰ ਨਾ ਕਿਓ।
ਚਲੋ ਕੋਈ ਨਹੀਂ, ਨਹੀਂ ਕੋਈ ਨਹੀਂ, ਕੋਈ ਨਹੀਂ।
ਆਹੋ, ਜਲਦੀ ਜਲਦੀ ਕਰ ਲਓ ਜੋ ਵੀ ਕਰਨਾ।
ਆਹੋ, ਚੈੱਕ ਹੀ ਦੇ ਦਿੰਦੇ ਉਹਨਾਂ ਨੂੰ, ਆਪੇ ਖਰੀਦ ਲੈਣਗੇ।
ਹਾਂਜੀ।
ਹਾਂ।
ਹਾਂਜੀ ਭਾਜੀ, ਹਾਂਜੀ, ਆ ਚੱਲੇ, ਬਸ ਆ ਚੱਲੇ ਆ। ਠੀਕ ਆ, ਕੋਈ ਨਹੀਂ। ਮੈਂ ਕਿਹਾ ਇੰਨੇ ਪੈਸੇ ਮੈਂ ਕਿਹਾ ਨਗਦ ਨਹੀਂ ਕਿ ਹੁਣੇ ਘਰ ਮੈਂ ਚੈੱਕ ਦੇ ਦਿੰਦਾ ਨਾ, ਚੈੱਕ ਦੇ ਦਿੰਦਾ ਤੁਹਾਨੂੰ। ਪਰ ਇੱਕ ਗੱਲ ਹੈਗੀ ਆ ਭਾਜੀ, ਪਰ ਆਹ ਚੀਜ਼ ਨਹੀਂ ਤੁਸੀਂ ਉਹਨਾਂ ਨੂੰ ਆਖਣਾ, ਗੱਡੀ ਬਾਰੇ ਨਹੀਂ ਕਹਿਣਾ ਹੈ। ਚੱਲ ਅੱਛਾ, ਕੋਈ ਨਹੀਂ, ਤੁਹਾਡੀ ਮਰਜ਼ੀ ਆ। ਆਹੋ, ਇਹ ਤੇ ਗੱਲ ਹੈ ਹੀ ਆ, ਦੇਣਾ ਤੇ ਅਸੀਂ ਆਪਣੀ ਧੀ ਨੂੰ ਹੀ ਆ ਜੋ ਦੇਣਾ ਵੀ ਆ। ਹਾਂ ਠੀਕ ਆ, ਬਸ ਆ ਚੱਲੇ ਅਸੀਂ ਵੀ, ਤੁਰ ਪੈਣ ਲੱਗੇ। ਠੀਕ ਆ, ਚੈੱਕ ਹੀ ਦੇ ਦੂੰਗਾ ਮੈਂ ਤੁਹਾਨੂੰ। ਓਕੇ ਓਕੇ, ਠੀਕ। ਜੋਤੀ
ਹਾਂਜੀ ਵੀਰ ਜੀ।
ਆ ਜਾ, ਹੋ ਗਈ ਤਿਆਰ?
ਹਾਂਜੀ, ਤਿਆਰ ਹੋ ਗਏ।
ਚੱਲੀਏ ਮੈਂ ਕਿਹਾ ਫਿਰ। ਤੇ ਉਹ ਤੇ ਮੈਂ ਉਹ ਭਾਜੀ ਹੁਣਾਂ ਦਾ ਹੀ ਆਉਣ ਡਿਆ ਫੋਨ।
ਹਾਂਜੀ ਹਾਂਜੀ, ਮੈਂ ਤਾਂ ਤਿਆਰ ਹੋ ਗਈ, ਮੈਂ ਤਾਂ ਕਹਿਣ ਡਈ ਤੁਸੀਂ ਗੱਲ ਕਰਨ ਡੇ ਸੀ ਨਾ ਕੋਈ। ਅੱਛਾ, ਉਹ ਕਹਿੰਦੇ ਹੋਣੇ ਆਏ ਨਹੀਂ, ਤੁਸੀਂ ਪਹੁੰਚੇ ਨਹੀਂ।
ਉਹ ਗੱਲ ਡਏ ਪੁੱਛਣ ਤੇ ਨਾਲੇ ਪੈਸੇ ਦਾ ਡਏ ਸੀ ਨਾ ਕਹਿਣ, ਤੇ ਮੈਂ ਕਿਹਾ ਮੈਂ ਚੈੱਕ ਹੀ ਦੇ ਦਿੰਦਾ ਤੁਹਾਨੂੰ।
ਪੈਸਿਆਂ ਦਾ ਚੈੱਕ ਡੈਡੀ, ਇੰਨੀ ਸਾਂਝ ਤੁਸੀਂ ਵਧਾ ਕੇ ਜੇ ਉਹਨਾਂ ਕੋਲ ਫਿਰ ਵਾਪਸ ਨਾ ਹੋਈ ਤੇ ਫੇਰ?
ਪੁੱਤ ਹੁਣ ਸਾਂਝ ਸਿਆਣਾ, ਸਾਡੀ ਧੀ ਦੀ ਉਹ ਸਹੇਲੀ ਆ, ਹੁਣ ਉਹਦੇ ਪਿਓ ਨੇ ਪੈਸੇ ਮੰਗਿਆ, ਦੱਸ ਕੋਈ ਕਿਸੇ ਦੀ ਮਦਦ ਕਰੂਗਾ ਤੇ ਫੇਰ ਹੀ ਆ।
ਨਹੀਂ, ਇਹ ਤਾਂ ਗੱਲ ਠੀਕ ਆ।
ਮਦਦ ਕਰਨੀ ਸਾਡੀ ਬਣਦੀ ਆ, ਤੇ ਕੋਈ ਨਹੀਂ ਆਪੇ ਦੇਣਗੇ, ਐਸੀ ਗੱਲ ਤੇ ਨਹੀਂ ਕੋਈ ਵੀ, ਐਦਾਂ ਦੇ ਬੰਦੇ ਨਹੀਂ।
ਨਹੀਂ, ਉਹ ਤਾਂ ਨਹੀਂ ਮੈਂ ਕਹਿਣੀ ਉਹਨਾਂ ਇਹ ਮੁੰਡੇ ਵਾਲੇ ਨਾ ਉਹਨਾਂ ਦੇਣੇ ਆ।
ਮੁੰਡੇ ਵਾਲਿਆਂ ਨੂੰ ਦੇਣੇ, ਉਹਨਾਂ ਨੇ ਗੱਡੀ ਦੀ ਆਖੀ ਆ ਨਾ ਗੱਡੀ ਦੇਣ ਦਾ।
ਪਰ ਡੈਡੀ ਹੁਣੇ ਇੰਨੇ ਲਾਲਚੀ ਬੰਦਿਆਂ ਨਾਲ ਤੁਹਾਡੇ ਜਿਹੜਾ ਮਨਪ੍ਰੀਤ ਦੀ ਸਹੇਲੀ ਦਾ ਡੈਡੀ ਇੰਨੀ ਲਾਲਚੀ ਬੰਦਿਆਂ ਨਾਲ ਤੁਹਾਡੇ ਆ, ਫਿਰ ਉਹ ਕੁੜੀ ਨੂੰ ਤੰਗ ਕਰਨਗੇ।
ਉਹ ਆਂਦੇ ਆ ਵੀ ਹੁਣ ਮੈਂ ਹੁਣ ਤੈਨੂੰ ਕੀ ਦੱਸਾਂ, ਮੈਂ ਵੀ ਇਹਨਾਂ ਨੂੰ ਇਹੋ ਗੱਲ ਆਖਣ ਡਿਆ ਵੀ ਭਾਜੀ ਏਡੀ ਛੇਤੀ ਡਿਮਾਂਡ ਨਹੀਂ ਪੂਰੀ ਉਹਨਾਂ ਦੀ ਕਰਨੀ। ਤੂੰ ਆਂਦਾ ਚੱਲ ਕੋਈ ਨਹੀਂ, ਅਸੀਂ ਆਪਣੀ ਧੀ ਨੂੰ ਦੇਣੀ ਆ ਗੱਡੀ, ਤੇ ਤੂੰ ਏਦਾਂ ਕਰ, ਪਰਸ ਦੇ ਵਿੱਚ ਹੀ ਰੱਖ ਲਾ।
ਚਲੋ ਤੁਸੀਂ ਕਹਿੰਦੇ ਮੈਂ ਲੈ ਆਉਣੀ ਚੈੱਕ ਬੁੱਕ। ਚਲੋ ਚਲੋ, ਮੈਂ ਆਉਂਦੀ।
ਆਹੋ ਚਲੋ ਆ ਜਾ ਫਿਰ, ਆ ਜਾ, ਲੈ ਆ ਫਿਰ ਜਿੱਦਾਂ ਜਿੱਦਾਂ ਮਾਰਾ ਵੀ ਹੁਣ ਲਾਈਟਾਂ ਜਗਦੀ ਨਾ ਰਹਿਣ ਦੀ, ਲਾਈਟਾਂ ਬੰਦ ਕਰਦੀ ਤੇ ਰਸੋਈ ਦੇ ਵਿੱਚ ਗੈਸ ਗੂਸ ਵੇਖ ਲਈ, ਉਹ ਨਾ ਚੱਲਦਾ ਰਵੇ।
ਹਾਂਜੀ। ਆ ਇਹਦੇ ਮਨਪ੍ਰੀਤ ਦੇ ਸਹੇਲਪੁਣੇ ਨਾ ਸਾਨੂੰ ਕਰਜ਼ਾਈ ਕਰਾ ਦੇਣਾ ਵਾ। ਦੱਸ ਸਹੇਲੀ ਹੈ ਤੇ ਉੱਥੋਂ ਸਹੇਲੀ ਤੱਕ ਰਹਿਣ ਦੇ, ਪੈਸਿਆਂ ਦਾ ਕਾਹਦਾ ਕੰਮ ਵਾ? ਵਾਧੂ ਹੀ ਇਹਨਾਂ ਨਾਲ। ਹੁਣ ਜੇ ਮੈਂ ਡੈਡੀ ਨੂੰ ਕਹਿੰਦੀ ਤੇ ਡੈਡੀ ਨੇ ਫੇਰ ਗੁੱਸਾ ਕਰ ਲੈਣਾ, ਉਹ ਕਿਹੜਾ ਕਮਾਈ ਸੌਖੀ ਬਾਹਰ ਕਰਨ ਦੇ। ਹੱਦ ਹੋ ਗਈ ਇਹਨਾਂ ਵਾਲੀ।
ਹਾਂ, ਕੋਈ ਗੱਲ ਨੀ।
ਮੈਂ ਕਿਹਾ ਧੀ ਨੂੰ ਕਿੰਨਾ ਰੂਪ ਚੜਿਆ ਵਾ।
ਆਹੋ।
ਤੇ ਮਨ ਨਹੀਂ ਖਰਾਬ ਕਰਨਾ ਵੀ।
ਮਨ ਖਰਾਬ ਕਰੀ ਜਾਂਦੀ ਹੈ।
ਤੇ ਮੈਂ ਤਾਂ ਗਿਆ ਪੁੱਛਣ ਵੀ ਕੀ ਗੱਲ ਹੋਈ ਹੈ, ਕਿਉਂ ਮਨ ਖਰਾਬ ਕਰੀ ਜਾਂਦੀ ਹੈ?
ਪਤਾ ਨਹੀਂ ਇਹ ਐਵੇਂ ਕਾਹਤੋਂ ਮਨ ਡੋਲੀ ਜਾਂਦੀ ਹੈ।
ਹੂੰ ਹੂੰ ਹੂੰ।
ਹੈਂ, ਹੁਣ ਕੋਈ ਮਨ ਡੋਲਣਾ, ਹੁਣ ਤੇ ਸਭ ਕੁ ਹੋ ਗਿਆ, ਮਹਾਰਾਜ ਨੇ ਕਿਰਪਾ ਕਰਤੀ ਹੈ। ਹੂੰ।
ਨਹੀਂ, ਪਹਿਲਾਂ ਕੋਈ ਗੜਬੜ ਹੋ ਗਈ ਸੀਗੀ?
ਪਹਿਲੋਂ ਹੈ ਹੀ ਥੋੜੀ ਬਹੁਤੀ ਗੜਬੜ।
ਹੂੰ। ਕੀ ਗੱਲ ਸੀ?
ਤੇ ਕੋਈ ਨਹੀਂ, ਕੋਈ ਨਹੀਂ, ਮਹਾਰਾਜ ਨੇ ਕਿਰਪਾ ਕਰਤੀ ਹੁਣ।
ਨਹੀਂ, ਕਿਰਪਾ ਤੇ ਹੋ ਗਈ ਤੇ ਪਰ ਕੋਈ ਗੱਲ ਨਹੀਂ, ਤੁਸੀਂ ਫਿਰ ਦੱਸਿਆ ਨਹੀਂ ਕਿ ਸਾਨੂੰ ਕੀ ਗੱਲ ਹੋ ਗਈ।
ਹੂੰ। ਨਹੀਂ ਨਹੀਂ, ਕੋਈ ਗੱਲ ਨਹੀਂ, ਐਡੀ ਤੇ ਕੋਈ ਗੱਲ ਨਹੀਂ।
ਹੂੰ।
ਨਹੀਂ, ਕੋਈ ਗੱਲ ਨਹੀਂ ਇਹੋ ਜਿਹੀ। ਚਲੋ ਹੁਣ ਤੁਸੀਂ ਕੋਈ ਗੱਲ ਨਹੀਂ। ਹੂੰ, ਏਦਾਂ ਮਨ ਨਹੀਂ ਭਰਨਾ ਮੇਰੇ ਪੁੱਤ ਨੇ, ਤੇ ਬੈਠੋ, ਗੱਲਾਂ ਬਾਤਾਂ ਮਾਰੋ ਤੁਸੀਂ। ਹੂੰ।